ਕਮੇਟੀ ਨੇ ਸਾਮੀ ਸਾਹਿਬ ਦੇ ਅਸਤੀਫੇ ਨੂੰ ਰਿਜੈਕਟ ਕੀਤਾ ਹੈ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿਉਂਕਿ ਬੜੇ ਕੁਰਬਾਨੀ ਵਾਲੇ ਇਮਾਨਦਾਰ ਦਲੇਰ ਤੇ ਕਾਬਲ ਗੁਰਸਿੱਖ ਹਨਗੇ ਇਹਨਾਂ ਤੇ ਕੌਮ ਨੂੰ ਮਾਣ ਹੈ ਸੋ ਉਸ ਤੋਂ ਬਾਅਦ ਐਗਜ਼ੀਕਟਿਵ ਉਹਨਾਂ ਦੇ ਪਾਸ ਵੀ ਗਈ ਹੈ ਬੇਨਤੀ ਕਰਨ ਵਾਸਤੇ ਤੇ ਜੋ ਸਾਡੇ ਵੱਲੋਂ ਅਪੀਲ ਹੈ ਕਿ ਉਹ ਮਨਜ਼ੂਰ ਕਰਨਗੇ ਤੇ ਆਪਣਾ ਆ ਕੇ ਚਾਰਜ ਲੈਣਗੇ ਤਾਂ ਕਿ ਸਾਰਾ ਕੰਮ ਸਹੀ ਤਰੀਕੇ ਨਾਲ ਦੇ ਸੇਵਾ ਧਰਮ ਦੀ ਹੋ ਸਕੇ ਤੀਸਰਾ ਮਿਰਵਾਜੀਕ ਬਹੁਤ ਕੱਲ ਹੋਲੇ ਮਹੱਲੇ ਦੇ ਸਿੰਘ ਸਾਹਿਬ ਨੇ ਜੋ ਅਪੀਲ ਕੀਤੀ ਸੰਦੇਸ਼ ਦਿੱਤਾ ਉਹਦਾ ਜੋ ਸਾਰ ਸੀ ਉਹਨੂੰ ਜੇ ਕਈ ਵਾਰੀ ਸਾਡੇ ਜਵਾਨੀ ਯਾਦ ਨਹੀਂ ਆਦਾ ਗੱਲਾਂ ਕਿਉਂਕਿ ਪੋਲਿਟਿਕਸ ਚ ਪੈ ਗਏ ਆ ਜੇ ਕੋ ਪੜਿਆ ਵੀ ਸੋਈ ਭੁੱਲ ਜਾਂਦਾ ਸੋ ਗੁਰਬਾਣੀ ਦਾ ਹੈ ਕੋਈ ਇਕੱਤਰ ਮਿਲੋ ਮੇਰੇ ਭਾਈ ਦੁਬਧਾ ਦੂਰ ਕਰੋ ਲਿਵ ਲਾਏ ਦੇ ਅਨੁਸਾਰ ਸਤਕਾਰਯੋਗ ਸਿੰਘ ਸਾਹਿਬ ਜੀ ਨੇ ਹੋਲੇ ਮਹਲੇ ਦਾ ਸੰਦੇਸ਼ ਦਿੱਤਾ ਏਕਤਾ ਦਾ ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਹਦਾ ਬਹੁਤ ਸਵਾਗਤ ਕਰਦੇ ਆਂ ਤੇ ਨਾਲ ਉਹਨਾਂ ਦੇ ਸਵਾਗਤ ਦੇ ਨਾਲ ਅਸੀਂ ਸਾਰੇ ਭਰਾਵਾਂ ਨੂੰ ਅਪੀਲ ਕਰਦੇ ਆਂ ਕਿ ਆਓ ਭਰਾਓ ਆਪਾਂ ਪਹਿਲਾਂ ਵੀ ਅਕਾਲ ਤਖਤ ਵੱਲੋਂ ਆਪਾਂ ਨੂੰ ਇਕੱਠੇ ਹੋਣ ਦੀ ਅਪੀਲ ਸੀ ਹੁਣ ਵੀ ਸੰਗਤ ਨੂੰ ਫੇਰ ਸਿੰਘ ਸਾਹਿਬ ਨੇ ਅਪੀਲ ਕੀਤੀ ਹੈ ਇਸ ਕਰਕੇ ਆਓ ਆਪੋ ਆਪਸ ਅਪੀਲ ਤੇ ਫੁੱਲ ਚੜਾਉਂਦੇ ਹੋਏ ਮਾੜਾ ਮੋਟਾ ਮਨਾਛੁੰਦਾ ਗੱਲਾਂ ਦੂਰ ਕਰੀਏ ਗੜੀ ਬੜੀ ਗੱਲਾਂ ਦੂਰ ਹੋ ਜੰਦੀਆਂ ਆਪਾਂ ਇਕੱਠੇ ਹੋ ਕੇ ਬੈਠੀਏ ਔਰ ਭਰਤੀ ਦੀਆਂ ਕਾਪੀਆਂ ਲਿਜਾਓ ਦਫਤਰ ਚੋਂ ਜਿੰਨੇ ਆ ਤੁਹਾਡਾ ਦਿਲ ਕਰੇ ਭਰਤੀ ਕਰੋ ਸਾਰੇ ਭਰਾਵਾਂ ਨੂੰ ਅਸੀਂ ਆਪਣੀ ਗੱਲਬਾਤ ਕਿڑی 'ਚ ਲੈਣਾ ਚਾਹੁੰਦੇ ਆ ਇਹ ਸਾਡਾ ਪਾਰਟੀ ਵੱਲੋਂ ਸਾਰਿਆਂ ਨੂੰ ਅਪੀਲ ਹੈ ਤੀਸਰਾ ਜੋ ਅੱਜ ਹਾਲਾਤ ਨੇ ਪਹਿਲਾ ਦੇਸ਼ ਦੇ ਫਿਰ ਸੂਬੇ ਦੇ ਦੇਸ਼ ਦੇ ਵਿੱਚ ਜਿੱਦਰ ਨੂੰ ਇਹ ਦੇਸ਼ ਜਾ ਰਿਹਾ ਹੈ ਮਨੋਰਟੀਆ ਨਾਲ ਧੱਕੇ ਹੋ ਰਹੇ ਨੇ ਔਰ ਫੈਡਰਲ ਸਿਸਟਮ ਟੋਟਲ ਖਤਮ ਕੀਤਾ ਜਾ ਰਿਹਾ ਹੈ ਔਰ ਜਿਹੜੀ ਡਵੀ ਡੀ ਲਿਮਿਟੇਸ਼ਨ ਹੋ ਰਹੀ ਹੈ ਉਹਦੇ ਚ ਜਿਹੜੇ ਛੋਟੇ ਸੂਬੇ ਨੇ ਜਿਨ੍ਹਾਂ ਨੇ ਦੇਸ਼ ਵਾਸਤੇ ਭਲਾ ਕੀਤਾ ਜਿਵੇਂ ਆਪਣੇ ਸੂਬਿਆਂ ਨੇ ਜੋ ਹੈ ਨਸਬੰਦੀ ਵਗੈਰਾ ਕਰਕੇ ਹੋਰ ਤਰੱਕੀ ਦੀਆਂ ਗੱਲਾਂ ਕੀਤੀਆਂ ਆਬਾਦੀ ਨੂੰ ਕੰਟਰੋਲ ਕੀਤਾ ਇਵੇਂ ਜਿਕਰ ਜਿਹੜਾ ਦੱਖਣ ਹੈ ਉਹਨਾਂ ਨੇ ਕੀਤਾ ਸੋ ਦੱਖਣ ਤੇ ਨਾਰਥ ਦਾ ਬਿਲਕੁਲ ਹੀ ਖਤਮ ਹੋ ਜਾਣਾ ਹੈ ਜਿਹੜੀ ਡਿਬਿਲੇਟਡ ਲਿਮਿਟੇਸ਼ਨ ਦੀ ਜੋ ਆ ਰਹੀ ਹੈ ਸਿਸਟਮ ਜੋ ਬਣਾ ਰਹੇ ਹੈ ਸੋ ਉਹਦੇ ਵਾਸਤੇ ਤੇ ਇਹ ਫੈਡਰਲਿਸਟ ਸਿਸਟਮ ਵਾਸਤੇ ਜਿਹੜਾ ਕਿ ਕਾਲੀਦਲ ਦਾ ਏਜੰਡਾ ਅਸੀਂ 1962 ਚ ਪਹਿਲਾ ਬਟਾਲੇ ਬਤਾ پاس ਕੀਤਾ ਕਾਰਫਸ ਦੇ ਵਿੱਚ ਫਿਰ 1971 ਚ ਕੀਤਾ ਜਿਸ ਬਤੇ ਤੇ ਸਾਨੂੰ ਕੁੱਟ ਪੈਂਦੀ ਰਹੀ ਕਿ ਜੀ ਤਾਂ ਖਾਸ ਤਾਰ ਮੰਗਦੇ ਨੇ ਉਹ ਫੈਡਰਲਿਸਟ ਸਿਸਟਮ ਦੇ ਹੀ ਸੀ ਫਿਰ ਉਹਨੂੰ ਸੋਧ ਕੇ ਜਿਹੜਾ ਇੱਕ ਅੱਧਾ ਲਫ਼ਜ਼ ਜਿਹੜਾ ਗਲਤ ਕੱਢਦੇ ਸੀ 1978 ਚ ਲੁਧਿਆਣੇ ਕਾਨਫਰੰਸ ਹੋਈ ਆ ਲੰਡੀਆ ਉਸ ਵੇਲੇ ਪ੍ਰਧਾਨ ਸੀ ਤਿਲਵੰਡੀ ਸਾਹਿਬ ਮੁੱਖ ਮੰਤਰੀ ਸੀ ਬਾਦ ਸਾਹਿਬ ਔਰ ਚੰਦਰਸ਼ੇਖਰ ਜਿਹੜੇ ਬਾਅਦ ਚ ਪ੍ਰਧਾਨ ਮੰਤਰੀ ਜੋ ਸੈਕਟਰੀ ਸੀ ਸੀਪੀਆਈਐਮ ਦਾ ਉਹ ਵੀ ਸਟੇਜ ਤੇ ਬੈਠੇ ਸਨ ਸਾਰਾ ਸੋਧ ਕੇ ਮਤਾ ਜੋ ਲਿਖਿਆ ਉਹ ਸਾਡਾ ਫੈਡਰਲ ਸਿਸਟਮ ਦਾ ਹੀ ਸਹੀ ਤਾਂ ਕਿ ਕੰਟਰੀ ਆ ਜਿਹੜਾ ਜਿੰਨਾ ਚਿਰ ਸਹੀ ਫੈਡਰਲ ਸਿਸਟਮ ਨਹੀਂ ਹਿੰਦਾ ਉਹ ਗਰੋ ਨਹੀਂ ਕਰ ਸਕਦਾ ਜਿਵੇਂ ਹੁਣ ਪਹਿਲਾਂ ਹੀ ਟੈਕਸ ਦਾ ਕੋਈ ਸੀ ਨਹੀਂ ਸੂਬੇ ਕੋਲੇ ਛੱਡਿਆ ਹੀ ਕੋਈ ਨਹੀਂ ਸੀ ਲੇਕਿਨ ਉਸ ਤੋਂ ਆ ਜੀਐਸਟੀ ਤੋਂ ਬਾਅਦ ਤਾਂ ਬਿਲਕੁਲ ਹੀ ਸੂਬੇ ਬਿਲਕੁਲ ਖਤਮ ਕਰ ਤੇ ਮਿਊਨਿਸਪੈਲਿਟੀਆ ਬਣਾਤੇ ਨੇ ਟੈਕਸ ਲਾਉਣ ਨੂੰ ਕੋਈ ਥਾਂ ਹੀ ਨਹੀਂ ਛੱਡਿਆ ਫਿਰ ਉਹਨੂੰ ਜਦੋਂ ਮਰਜ਼ੀ ਕੀਤਾ ਮੋੜਦੇ ਨੇ ਦੋ ਦੋ ਤਿੰਨ ਤਿੰਨ ਮਹੀਨੇ ਵਾਪਸ ਨਹੀਂ ਕਰਦੇ ਸੋ ਇਹਦੇ ਨਾਲ ਜਿਹੜੀ ਫੈਡਰਲ ਸਿਸਟਮ ਤੇ ਬੜੀ ਵੱਡੀ ਚੋਟ ਹੈ ਇਹਦੇ ਨਾਲ ਵੀ ਚੋਟ ਹੈ ਕਾਨੂੰਨਾ ਨਾਲ ਤੇ ਨਾਲ ਜਿਹੜੀ ਨਵੀਂ ਹੱਦਬੰਦੀ ਆਈ ਉਹ ਉਸ ਤੋਂ ਵੱਡੀ ਚੋਟ ਹੈ ਕਿਉਂਕਿ ਜਦੋਂ ਗਿਣਤੀ ਥੋੜੀ ਮੈਂਬਰ ਪਾਰਲੀਮੈਂਟਾਂ ਦੀ ਘਟ ਗਈ ਉਸ ਬਤਾਵ ਕੱਲੇ ਜੂਬੀ ਚ 150 ਮੈਂਬਰ ਬਣ ਜਾਣਾ ਹੈ ਤੇ ਪੰਜਾਬ ਹਰਿਆਣਾ ਵੱਧ ਤੋਂ ਵੱਧ ਸਾਰੇ ਦੇ ਕੋਚ ਹਰਿਆਣੇ ਦੇ ਵੀ 18 ਹੋ ਜਾਣੇ ਸਾਡੇ ਵੀ 18 ਹੋ ਜਾਣੇ ਜਿਹੜੇ ਕਿ ਉਹਨਾਂ ਦੇ ਪਹਿਲਾਂ 9 ਸੀ ਸਾਡੇ 13 ਸੀ ਸੋ ਇੰਨੀਆਂ ਵੱਡੇ ਘਾਟੇ ਜਿਹੜੇ ਸਾਨੂੰ ਪੈਣੇ ਨੇ ਉਹ ਦੋਨਾਂ ਚੀਜ਼ਾਂ ਤੇ ਉੱਥੇ ਜਿਹੜੀ ਹੈ ਬਹਿਸ ਹੋਣੀ ਹੈ ਅਸੀਂ ਉਸ ਤੇ ਪਾਰਟੀ ਵੱਲੋਂ ਮੈਂ ਤੇ ਚੀਮਾ ਸਾਹਿਬ ਉੱਥੇ ਜਾਵਾਂਗੇ ਉਹ 22 ਤਰੀਕ ਨੂੰ ਹੋ ਰਹੀ ਹੈ ਕਾਨਫਰੰਸ ਉਸ ਸਾਈ ਪਾਰਟੀਆਂ ਸੱਦਿਆ ਨੇ ਇਹ ਦੇਸ਼ ਦਾ ਮਸਲਾ ਹੈ ਜਿਸ ਤੇ ਅਸੀਂ ਸਾਨੂੰ ਮੈਂ ਧੰਨਵਾਦ ਕਰਦਾ ਦੇਸ਼ ਦੇ ਉਹਨਾਂ ਪਾਰਟੀਆਂ ਦਾ ਕਿ ਪਹਿਲਾਂ ਅਸੀਂ ਇਕੱਲੇ ਲੜਦੇ ਸੀ 1962 ਤੋਂ ਲੜ ਲੱਗੇ ਸੀ ਤੇ ਸਾਨੂੰ ਕਹਿੰਦੇ ਸੀ ਖਾਲਸਤਾਨ ਮੰਗਦੇ ਨੇ ਹੌਲੀ ਹੌਲੀ ਸਾਡਾ ਡੀਐਮਕੇ ਨੇ ਸਾਥ ਦਿੱਤਾ ਫਿਰ ਸਾਡਾ ਸਾਥ ਇੱਕ ਹੋਰ ਪਾਰਟੀ ਸੀ ਉਹਨਾਂ ਨੇ ਤਾਂ ਦੋ ਪਾਰਟੀਆਂ ਨੇ ਸਾਡਾ ਸਾਥ ਦਿੱਤਾ ਸੀ ਪਹਿਲਾਂ ਸੀਪੀਐਮ ਸੀਪੀਐਮ ਨੇ ਦਿੱਤਾ ਸੀ ਤੇ ਲੇਕਿਨ ਅੱਜ ਉਹ ਪਾਰਟੀਆਂ ਜਿਹੜੀਆਂ ਸਾਨੂੰ ਕੁਟਦੇ ਸੀ ਕਾਂਗਰਸ ਵਗੈਰਾ ਅੱਜ ਉਹ ਵੀ ਆ ਕੇ ਉੱਥੇ ਖੜ੍ਹ ਗਏ ਕਿ ਹਾਂ ਮਾਰਤਾ ਦੇਸ਼ ਤਾਂ ਇਹ ਨਹੀਂ ਚੱਲ ਸਕਦਾ ਮਾਈਨੋਰਟੀ ਨਾਲ ਵੀ ਇਹ ਪਹਿਲਾਂ ਅਸੀਂ ਕਹਿੰਦੇ ਸੀ ਹੁਣ ਸਾਰੇ ਕਹਿਣ ਲੱਗੇ ਸਾਰੀਆਂ ਪਾਰਟੀਆਂ ਹੁਣ ਦੇਖੋ ਮinority ਦੇ ਧੱਕੇ ਦਾ ਤੁਸੀਂ ਮਨੀਕਰਨ ਸਾਹਾ ਬਹੁਤ ਪਵਿੱਤਰ ਜਗ੍ਹਾ ਹੈ ਜਿੱਥੇ ਹਰ ਸਿੱਖ ਜਾਂਦਾ ਹੈ ਹਰ ਪੰਜਾਬੀ ਜਾਂਦਾ ਹੈ ਪੰਜਾਬ ਦੀ ਕਲਚਰ ਤਾਂ ਜਿਹੜੀ ਹੈਗੀ ਉਹ ਤਾਂ ਹੈ ਹੀ ਐਸੀ ਕਲਚਰ ਕਿ ਗੁਰੂਆਂ ਨੇ ਤਾਂ ਚਾਰ ਦਰਵਾਜ਼ੇ ਕੋਈ ਨਾ ਮੁਸਲਮਾਨ ਨਾ Hindu ਨਾ ਇਸਾਈ ਸਿੱਖ ਸਭ ਨੂੰ ਬਰਾਬਰ ਰੱਖਿਆ ਕਿਸੇ ਨੂੰ ਕਿਹੇ ਹੀ ਨਹੀਂ ਵੀ ਕੋਈ ਬਾੜਾ ਉਹ ਕਹਿੰਦਾ ਆਪੋ ਆਪਣੇ ਧਰਮ 'ਚ ਪੱਕੇ ਰਹੋ ਲੇਕਿਨ ਪਰਮਾਤਮਾ ਇੱਕ ਹੈ ਜਿਹੜਾ ਸਮਝ ਵਸਦਾ ਹੈ ਸਾਨੂੰ ਸਾਂਝੀ ਵਾਲਤਾ ਦਾ ਸੰਦੇਸ਼ ਗੁਰੂ ਜੀ ਨੇ ਦਿੱਤਾ ਦੋ ਨਾ ਈਸਾਈ ਸਿੱਖ ਸਭ ਨੂੰ ਬਰਾਬਰ ਰੱਖਿਆ ਕਿਸੇ ਨੂੰ ਕਿਹੇ ਹੀ ਨਹੀਂ ਵੀ ਕੋਈ ਬਾੜਾ ਉਹ ਕਹਿੰਦਾ ਆਪੋ ਆਪਣੇ ਧਰਮ ਚ ਪੱਕੇ ਰਹੋ ਲੇਕਿਨ ਪਰਮਾਤਮਾ ਇੱਕ ਹੈ ਜਿਹੜਾ ਸਮਝ ਵਸਦਾ ਸਾਨੂੰ ਸਾਂਝੀ ਵਾਲਤਾ ਦਾ ਸੰਦੇਸ਼ ਗੁਰੂ ਜੀ ਨੇ ਦਿੱਤਾ ਅਸੀਂ ਉਹ ਮਣੀਕਰਨ ਸਾਹਿਬ ਇਹਦਾ ਪਵਿੱਤਰ ਸਥਾਨ ਹੈ ਉੱਥੇ ਬੱਚੇ ਗਏ ਨੇ ਛੋਟੇ ਬੱਚੇ ਨੇ ਹੋ ਸਕਦਾ ਕੋਈ ਬਾੜਾ ਮੋਟਾ ਜਕਾਰਾ ਛੜਦਾ ਹੋਵੇ ਸਾਡੇ ਜਕਾਰੇ ਬੋਲੇ ਸੋਹ ਰਿਆ ਸਸਰੀਆ ਕਾਲ ਇਹ ਜਕਾਰੇ ਨੇ ਉੱਥੋਂ ਦੇ ਲੋਕ ਹੀ ਪੈਗੇ ਨਾਲ ਪੁਲਿਸ ਰਲ ਗਈ ਕੁੱਟਮਾਰ ਕੀਤੀ ਉਹਨਾਂ ਨੇ ਪੱਗਾਂ ਛਤਾਰਾ ਹੋਰ ਬੁਰਾ ਹਾਲ ਕੀਤਾ ਸੋ ਇਸ ਤਰ੍ਹਾਂ ਜਿਹੜੇ ਹਮਲੇ ਹੋ ਰਹੇ ਨੇ ਕਦੇ ਇੱਥੇ ਹੋ ਜਾਂਦੇ ਨੇ ਕਦੇ ਉੱਪਰ ਜਾ ਕੇ ਮਨਾਲੀ ਹੋ ਜਾਂਦੇ ਨੇ ਕਦੇ ਕਿਤੇ ਹੋ ਮੈਂ ਤਾਂ ਹੈਰਾਨ ਆ ਕਿ ਕਿਸ ਤਰ੍ਹਾਂ ਕੋਈ ਜੇ ਇਹਨਾਂ ਨੂੰ ਡਰ ਹੋਵੇ ਤਾਂ ਕਿਸੇ ਦੀ ਕੀਤਾ ਆ ਕੇ ਤਾਂ ਇੱਕ ਅਜੇ ਦੋ ਬੰਦੇ ਲੜ ਪੈਣ ਲੇਕਿਨ ਹਜੂਬ ਇਕੱਠਾ ਹੋ ਕੇ ਪੈਜੇ ਸਾਨੂੰ ਬਹੁਤ ਦੁੱਖ ਹੈ ਕਿ ਮਿਨੋਰਟੀ ਦੇ ਜਿਹੜੇ ਹਮਲੇ ਐ ਇਹ ਐ ਸਾਰੇ ਦੇਸ਼ 'ਚ ਐ ਪਹਿਲਾਂ ਇੱਧਰ ਨਹੀਂ ਸੀ ਇਹ ਧਰਤੀ ਇਹੀ ਜੇ ਤਾਂ ਬਲੂ ਸਟਾਰ ਹੋਇਆ ਇੱਕ ਦੁਕਾਨ ਕਦੇ ਕੋਈ ਦੱਸ ਦਿਓ ਅਸੀਂ ਲੱਖਾਂ ਲੱਖਾਂ ਦੇ ਬਾਜ਼ਾਰੇ ਦਿੱਲੀ ਕਰਦੇ ਰਿਹਾ ਇੱਕ ਰੇੜੀ ਵਾਲੇ ਤੋਂ ਮੂੰਗਫਲੀ ਨਹੀਂ ਕੋਈ ਚੱਕਦਾ ਅਕਾਲੀ ਦਲ ਦਾ ਸਮਵਜਾਲੇ ਆ ਕੇ ਰੇੜੀਆਂ ਲਾ ਲੈਂਦੇ ਨੇ ਹੋਰ ਪਾਰਟੀ ਆਵੇ ਸਭ ਕੋ ਲੁੱਟ ਕੇ ਲੈ ਜਾਂਦੇ ਇਤਿਹਾਸ ਹੈ ਅਕਾਲੀ ਦਲ ਦਾ ਕਿਉਂਕਿ ਗੁਰੂਆਂ ਦੇ ਸਲੇਸ਼ ਤੇ ਚੱਲਦਾ ਸੋ ਤੀਸਰਾ ਇਹ ਹੈ ਚੌਥਾ ਵੀਰੋ ਜਿਹੜੀ ਹੈ ਕਿ ਅਸੀਂ ਜਿਹੜਾ ਪੰਜਾਬ ਹੈ ਇਹਦੇ ਜੀ ਤੁਹਾਨੂੰ ਇਹ ਪੰਜਾਬ ਕੋਈ ਇਕੱਲਾ ਕਿਸੇ ਇੱਕ ਦਾ ਨਹੀਂ ਇਹ ਸਾਰੇ ਸਭ ਲੋਕਾਂ ਦਾ ਪੰਜਾਬ ਹੈ ਪੰਜਾਬੀਆਂ ਦਾ ਪੰਜਾਬ ਹੈ ਇਹ ਗੁਰੂਆਂ ਦੀ ਧਰਤੀ ਆ ਰਿਸ਼ੀਆਂ ਮੁੰਡਿਆਂ ਦੀ ਧਰਤੀ ਆ ਇਸ ਧਰਤੀ ਤੇ ਬੰਦਰ ਤੇ ਹਮਲਾ ਹੋਵੇ ਮਸਜਿਦ ਦਾ ਝਗੜਾ ਪੈ ਜਾਏ ਗੁਰਦੁਆਰਾ ਸਾਹਿਬ ਤੇ ਤਾਂ ਹੋ ਹੀ ਜਾਂਦੇ ਸੀ ਇਹ ਕੋਈ ਸਾਜ਼ਿਸ਼ ਆ ਬੜੀ ਵੱਡੀ ਹੁਣ ਉਥੇ ਅੰਮ੍ਰਿਤਸਰ ਸਾਹਿਬ ਬੰਦਰ ਤੇ ਹਮਲਾ ਹੋਣਾ ਇਹ ਸਾਜ਼ਿਸ਼ ਆ ਕੋਈ ਐ ਨਹੀਂ ਕਿਸੇ ਨੇ ਉਹੀ ਐ ਸਿਰਤਾ ਪਹਿਲਾ ਉਮੀਦਵਾਰ ਦਾ ਬੁੱਤ ਤੋੜਨਾ ਉਹ ਵੀ ਕੋਈ ਬਗੈਰ ਸਾਜ਼ਿਸ਼ ਦੇ ਨਹੀਂ ਨਿੱਕੀ ਜਿਹੀ ਗੱਲ ਨਹੀਂ ਸੀ ਫਿਰ ਇਥੇ ਲੁਧਿਆਣੇ ਚ ਮੁਸਲਮਾਨਾਂ ਤੇ ਜਿਹੜੀ ਬਾਹਰ ਪ੍ਰਵਾਸੀ ਸੀ ਉਹਨਾਂ ਦਾ ਝਗੜਾ ਹੋਣਾ ਇਹ ਅੱਗੇ ਨਿੱਕੇ ਨਿੱਕੇ ਗੱਲਾਂ ਹੁੰਦੀਆਂ ਸੀ ਕੋਈ ਦੋ ਬੰਦੇ ਹੋ ਗਏ ਮਿੱਡਕੀ ਗੱਲ ਇਹਨਾਂ ਨੂੰ ਵੱਡਾ ਝਗੜਾ ਬਣਾਉਣਾ ਇਹਨਾਂ ਦੇ ਪਿੱਛੇ ਏਜੰਸੀਆਂ ਦੇ ਹੱਥ ਨੇ ਇਹ ਦੁਆਰਾ ਦੇਸ਼ ਦੇ ਵਿੱਚ ਜਿਹੜਾ ਇਸ ਤਰ੍ਹਾਂ ਦਾ ਸਿਸਟਮ ਲਿਆ ਰਹੇ ਨੇ ਸਾਨੂੰ ਬਹੁਤ ਵੱਡਾ ਦੁੱਖ ਹੈ ਮੈਂ ਟੋਟਲ ਪੰਜਾਬ ਵਾਸੀਆਂ ਨੂੰ ਅਪੀਲ ਕਰਦਾ ਕਿ ਭਰਾਵੋ ਇਹ ਗੁਰੂਆਂ ਦੀ ਧਰਤੀ ਹੈ ਜਿਉ ਗੁਰਨਾਨ ਦੇਵ ਜੀ ਪੈਦਲ ਚੱਲ ਕੇ ਤੇ ਖੁੰਡੀਆਂ ਹੱਥਿ ਫੜ ਕੇ ਤੇ ਕੱਸ ਫੜ ਕੇ ਤੇ ਸਾਰੇ ਦੁਨੀਆ 'ਚ ਫਿਰਿਆ ਪਰਮਣ ਕੀਤਾ ਔਰ ਉਹਨਾਂ ਥਾਵਾਂ ਤੇ ਗਿਆ ਜਿੱਥੇ ਵਿਰੋਧੀ ਖਿਆਲਾਂ ਦੇ ਬੰਦੇ ਸਨ ਉੱਥੇ ਜਾ ਕੇ ਪਿਆਰ ਨਾਲ ਉਹਨਾਂ ਨੂੰ ਸੰਦੇਸ਼ ਦੇ ਕੇ ਆਪਣੇ ਮਾਤਾ ਬਣਾ ਕੇ ਪਰਮਾਤਮਾ ਇੱਕ ਹੈ ਕੋਈ ਕੁਛ ਅੱਲਾ ਕਹੋ ਕੋਈ ਵਾਹਿਗੁਰੂ ਕੋਈ ਰਾਮ ਕਰੋ ਕੋਈ ਗੋਡ ਕਹੋ ਉਸ ਗੁਰੂਆਂ ਦੀ ਧਰਤੀ ਤੇ ਅੱਜ ਇਹ ਮੰਦਰ ਤੇ ਹਮਲਾ ਹੋਵੇ ਮੁਸਲਮਾਨ ਦੂਸਰੇ ਇੱਕ ਹਿੰਦੂ ਦਾ ਝਗੜਾ ਹੋਵੇ ਕਿਸੇ ਗੁਰਦੁਆਰਾ ਸਾਹਿਬ ਤੇ 10 ਸਾਲ ਦੇ ਹੋਏ ਹੀ ਜਾਂਦੇ ਨੇਗੇ ਇੱਕ ਬੜੀ ਵੱਡੀ ਪਲਾਨ ਹੈ ਕਿ ਕਿਵੇਂ ਉਜਾੜਨਾ ਮੈਂ ਦੇਸ਼ ਦੀ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਸੂਬੇ ਦੀ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਕੇ ਤਮਾਸ਼ਾ ਨਾ ਦੇਖੋ ਇੱਕ ਬਹੁਤ ਵੱਡਾ ਦੇਸ਼ ਦਾ ਨੁਕਸਾਨ ਹੋ ਰਿਹਾ ਜਿਹੜਾ ਤੁਸੀਂ ਪਛਤਾਵੋਗੇ ਬਾਅਦ ਦੇ ਵਿੱਚ ਇਹ ਦੇਸ਼ ਕਿਸੇ ਵੇਲੇ ਐਂ ਟੁੱਟਿਆ ਸੀ ਜਿਹਦੇ ਇਹਨੇ 600 700 ਟੁਕੜੇ ਹੋਏ ਸੀ ਫਿਰ ਗੁਲਾਮੀ 700 ਸਾਲ ਰਹੀ ਇਸ ਗੁਲਾਮੀ ਨੂੰ ਤੋੜਨ ਦੇ ਵਾਸਤੇ ਵੀ ਇਤਿਹਾਸੀਆਂ ਪੜੋ ਪਹਿਲਾਂ ਜੇ ਗੁਲਾਮੀ ਤੋੜੀਆ ਮੁਗਲਾਂ ਨਾਲ ਲੜੇ ਸਾਡੇ ਗੁਰੂ ਕੋਈ ਇਸੇ ਦੀ ਜ਼ਰੂਰਤ ਨਹੀਂ ਸੀ ਲੜਨ ਦੀ ਅੰਗਰੇਜ਼ਾਂ ਨਾਲ ਲੜੇ ਸਾਡੇ ਬਜ਼ੁਰਗ ਕਿਸੇ ਵੀ ਜ਼ਰੂਰਤ ਨਹੀਂ ਸੀ ਜੇ ਜੇ ਇੱਥੇ ਅੰਗਰੇਜ਼ ਹਰਾਇਆ ਤਾਂ ਪੰਜਾਬ ਦੀ ਧਰਤੀ ਤੇ ਰਿਆ ਸੀ ਗਰੇਜ਼ ਔਰ 100 ਸਾਲ ਇੱਥੇ ਢਿੱਢ 200 ਸਾਲ ਰਿਹਾ ਬਾਕੀ ਦੇਸ਼ 300 ਸਾਲ ਰਿਹਾ ਹੈ ਅੱਜ ਵੀ ਜੇ ਐਮਰਜੈਂਸੀ ਲੜਾਈ ਆ ਸਾਰੇ ਲੋਕ ਅੰਦਰ ਚਲੇ ਗਏ ਸਨ ਚੁੱਪ ਹੋ ਗਿਆ ਸੀ ਦੇਸ਼ ਮੈਨੂੰ ਪਤਾ ਹੈ ਮੈਂ ਉਸ ਵੇਲੇ ਮੈਲੀ 1972 ਦੇ 74 ਚ 73 ਚ ਐਮਰਜੈਂਸੀ ਲੱਗੀ ਸਾਡੀ 7-8 ਸੀਨੀਅਰ ਬੰਦਿਆਂ ਦੀ ਮੀਟਿੰਗ ਹੋਈ ਜਿੱਦਾਂ ਚ ਅਸੀਂ ਤਾਂ ਛੋਟੇ ਸਾਲਿਕ ਰ ਐਮਐਲਏ ਕਰਕੇ ਮੈਂ ਵਿੱਚ ਸਾਂਸ ਮੀਟਿੰਗ ਦੇ ਜੇ ਟੋੜਾ ਸਾਹਿਬ ਬਾਦ ਸਾਹਿਬ ਬਰਨਾਲਾ ਜੀ ਤਲਵੰਡੀ ਸਾਹਿਬ ਜਿਹਦਰ ਟੋੜਾ ਸਾਹਿਬ ਪ੍ਰਧਾਨ ਸੀ ਦੋ ਤਿੰਨ ਘੰਟੇ ਚਾਰ ਘੰਟੇ ਸ਼ਾਇਦ ਬਹਿਸ ਹੋਈ 4 ਘੰਟੇ ਬਾਅਦ ਕਿਹਾ ਕਿ ਅਬ ਧਾਰਾ ਦੇਸ ਚੁੱਪ ਆਪਾਂ ਕੱਲੇ ਕਿਉਂ ਪੰਗਾ ਲੈਨੇ ਆ ਤਾਂ ਅੱਜ ਚਲੇ ਗਏ ਸਾਰੇ ਇਸ ਧਰਤੀ ਤੋਂ ਬਾਦਸਾਹ ਬੋਲੇ ਆਖਰ ਵੇਲੇ ਉਹ ਕਹਿੰਦੇ ਵੀ ਚਲੋ ਠੀਕ ਹੈ ਤਾਂ ਆਪਾਂ ਕੌਮ ਨੂੰ ਨਾ ਧੱਕੋ ਲੇਕਿਨ ਇਹ ਗੁਲਾਮੀ ਐ ਦੂਜੀ ਇਸ ਕੌਮ ਦਾ ਹਿੱਸਾ ਜ਼ਰੂਰ ਪਾਉਣਾ ਆਪਾਂ ਨੂੰ ਫੜਿਆ ਨਹੀਂ ਉਹ ਜੈ ਪ੍ਰਕਾਸ਼ ਨਰੇਨ ਦੀ ਮੀਟਿੰਗ ਦਿੱਲੀ ਹੋ ਰਹੀ ਸੀ ਬਾਕੀ ਲੀਡਰ ਫੜਲੇ ਟੋਰਾ ਸਾਹਿਬ ਤੇ ਬਾਦਸਾਹ ਛੜ ਤੇ ਉਹ ਦੋਨੇ ਆ ਗਏ ਇੱਥੇ ਆ ਕੇ ਅਗਲੀ ਮੀਟਿੰਗ ਕੀਤੀ ਤਾਂ ਖਿਆਲ ਆਏ ਮੈਂ ਨਾ ਨਹੀਂ ਲੈਣਾ ਅੱਡ ਖਿਆਲ ਆਏ ਬਹੁਤ ਸਭ ਦੀ ਖਿਆਲ ਆਏ ਕਿ ਨਹੀਂ ਸਾਰਾ ਦੇਸ਼ ਚੁੱਪਾ ਆਪਾਂ ਇਕੱਲੇ ਕਿਉਂ ਪੰਗਾ ਲੈਨੇ ਆਂ ਕਿਉਂ ਕੌਮ ਨੂੰ ਮਰਵਾਉਨੇ ਆਂ ਆਪਾਂ ਨੂੰ ਕਿਹੜਾ ਪੁੱਛ ਦੇਣਗੇ ਬਾਸ ਸਕਦੇ ਨਹੀਂ ਇਹ ਦੂਜੀ ਗੁਲਾਮੀ ਆ ਜੇ ਇਸ ਚ ਆਪਾਂ ਹਿੱਸਾ ਨਾ ਲਿਆ ਆਪਾਂ ਗੁਲਾਮੀ ਵਾਲੇ ਪਾਸੇ ਖੜ ਜਾਾਂਗੇ ਇਸ ਕਰਕੇ ਤੁਸੀਂ ਇਹ ਕਰੋ ਠੀਕ ਹੈ ਮੈਂ ਮੁੱਖ ਮੰਤਰੀ ਰਹਾ ਮੈਂ ਕਿਉਂਕਿ ਸਟੇਟ ਦੀ ਸੇਵਾ ਵੱਡੀ ਮੇਰੀ ਸੀ ਮੈਨੂੰ ਇਕੱਲੇ ਨੂੰ ਜਾਣ ਦੀ ਇਜਾਜ਼ਤ ਦੇ ਦੀ ਤਾਂ ਉਸੇ ਪੰਜ ਬੰਦਿਆਂ ਦਾ ਪੰਜ-ਪੰਜ ਦਾ ਮੋਰਚਾ ਲਾਇਆ ਫਿਰ ਉਸ ਤੋਂ ਬਾਅਦ ਵੱਡਾ ਮੋਰਚਾ ਲੱਗਿਆ ਬਾਹਰੋਂ ਦੇਣ ਲੱਗੇ ਬਾਹਰੋਂ ਪਹਿਲੀ ਗ੍ਰਿਫਤਾਰੀ ਮੈਂ 375 ਬੰਦਿਆਂ ਨਾਲ ਲੇਕਿਨ ਪੰਜ ਬੰਦੇ ਰੱਖੇ ਮੇਰੇ ਨਾਲ ਵੀ ਸੋ ਉਸ ਵੇਲੇ ਇੰਨਾ ਹਾਲਾਤ ਹੈ ਜੇ ਕਿਸੇ ਵੀ ਲਈ ਲੜੇ ਤਾਂ ਦੇਸ਼ ਚ ਜਦੋਂ ਚੁੱਪ ਛਾ ਜਾਂਦੀ ਸੀ ਅਕਾਲੀ ਦਲ ਲੜਦੇ ਰਿਹਾ ਔਰ ਜੈ ਪ੍ਰਕਾਸ਼ ਰੈਣ ਨੇ ਕਹੇ ਕਿ ਇਹ ਆਜ਼ਾਦੀ ਦੀ ਜੰਗ ਵੀ ਜਿਵੇਂ ਪਹਿਲੀ ਜੰਗ ਸੀ ਇਹ ਜੰਗ ਵੀ ਸਿੱਖਾਂ ਨੇ ਜਿੱਤੀ ਆ ਅਕਾਲੀ ਦਲ ਨੇ ਜਿੱਤੀ ਆ ਇਹ ਜੈ ਪ੍ਰਕਾਸ਼ ਰੈਣ ਨੇ ਇਹ ਆਪ ਕਿਹਾ ਸੀ ਸਟੇਜ ਤੇ ਕਿਉਂਕਿ ਉਹ ਵੱਡਾ ਲੀਡਰ ਸੀ ਇਸ ਦੀ ਅਗਵਾਈ ਦਾ ਸੋ ਵੀਰੋ ਉਹ ਪਾਰਟੀ ਜਿਹੜੀ ਹੈਗੀ ਅਸੀਂ ਕਿਸੇ ਦੇ ਕੋਈ ਅਸੀਂ ਕੋਈ ਕਿਸੇ ਨੂੰ ਜਨਤਾ ਰਾਜ ਦੇਵੇ ਚੰਗੀ ਗੱਲ ਹੈ ਲੇਕਿਨ ਰਾਜ ਕਰਨ ਦਾ ਤਰੀਕਾ ਚਾਹੀਦਾ ਕਿ ਉਹ ਅਮਨ ਸ਼ਾਂਤੀ ਹੋਵੇ ਹਰ ਨੂੰ ਇੱਕ ਨੂੰ ਹੋਵੇ ਕਿ ਮੈਂ ਸੇਫ ਆ ਮੇਰੀ ਇੱਜ਼ਤ ਹੋਵੇ ਇਹ ਚੀਜ਼ਾਂ ਜਿਹੜੇ ਰਾਤ ਸੁਣੀ ਮੈਂ ਕਿਸੇ ਦੂਸਰੇ ਪਾਸੇ ਨਹੀਂ ਜਾਂਦਾ ਕਿ ਇੱਥੇ ਕੀ ਹੋ ਰਿਹਾ ਕਿ ਨਾ ਲੇਕਿਨ ਆ ਤਾਂ ਬੜੇ ਵੱਡੇ ਮਸਲੇ ਆ ਤੁਹਾਨੂੰ ਅਸੀਂ ਸੋਨੇ ਦੀ ਥਾਲੀ ਚ ਪਾ ਕੇ ਖਾਣਾ ਦੇ ਦਿੰਨੇ ਵਧੀਆ ਜੋ ਵੰਗੋ ਲੇਕਿਨ ਨਾਲ ਬੰਦੂਖ ਵਾਲਾ ਖੜਾ ਦੇ ਦਿੰਨੇ ਦੇਖੋ ਲੰਘ ਜੂਗੀ ਬੁਰਕੀ ਤੁਹਾਡੇ ਲਾਅ ਐਂਡ ਆਰਡਰ ਅਮਨ ਸ਼ਾਂਤੀ ਪਹਿਲਾ ਹੈਗਾ ਇਸ ਕਰਕੇ ਪਾਈਚਾਰਕ ਸਾਂਝ ਇਹ ਚੀਜ਼ਾਂ ਸਾਡੀਆਂ ਜਿਹੜੀਆਂ ਸਾਰੀਆਂ ਜ਼ਰੂਰੀ ਹੋਣੇ ਚਾਹੀਦੀਆਂ ਜਿਨ੍ਹਾਂ ਦੇ ਅਸੀਂ ਹਮੇਸ਼ਾ ਬੰਦੇ ਹੀ ਰਹੇ ਆ ਖੜੇਲੇ ਸਿਸਟਮ ਦੇ ਬਣਾਈ ਰਿਹਾ ਆ ਭਾਈ ਚਾਰਕਸਾਹ ਦੇ ਬਣਾਈ ਰਿਹਾ ਔਰ ਇਹ ਸਾਨੂੰ ਗੁਰੂਆਂ ਤੋਂ ਸਭ ਕੁਝ ਮਿਲਿਆ ਸਾਡਿਆਂ ਤੋਂ ਬਡੇਰਿਆਂ ਤੋਂ ਸਭ ਕੁਝ ਮਿਲਿਆ ਅਸੀਂ ਉਸ ਤੇ ਚੱਲਦੇ ਆਂ ਕਈ ਵਾਰ ਕਹਿੰਦੇ ਜੀ ਜੇ ਤਾਂ ਜੀ ਵੋਟਾਂ ਘੱਟ ਜੀ ਹੁਣ ਪੁੱਛੋ ਨਾ ਇਹ ਕਦੇ ਭਗਤ ਸਿੰਘ ਨਾਲ ਵੋਟਾਂ ਸੀ ਜਦੋਂ ਸ਼ਹੀਦੀ ਦਿੱਤੀ ਸੀ ਸ਼ਿਵਾਸਚਿੰਦਰ ਨਾਲ ਵੋਟਾਂ ਸੀ ਜਦੋਂ ਸ਼ਹੀਦੀ ਦਿੱਤੀ ਸੀ ਲੋਕ ਵੋਟਾਂ ਘੱਟ ਆ ਜੀ ਵੋਟਾਂ ਲੋਕ ਲਾਲਚੀ ਲੋਕ ਹੁੰਦੇ ਨੇ ਜਿਹੜੇ ਕਹਿੰਦੇ ਮੈਂ ਵਜ਼ੀਰ ਬਣਨਾ ਜਿਹਨੇ ਜਿਸ ਨੇ ਕੁਰਬਾਨੀ ਦੇਣੀ ਆ ਭਗਤ ਸਿੰਘ ਵਰਗਿਆਂ ਨੇ ਉਹ ਉਹਨਾਂ ਨੇ ਇਹ ਨਹੀਂ ਦੇਖਿਆ ਕਿ ਬਾਅਦ ਚ ਅਸੀਂ ਆਜ਼ਾਦੀ ਮੇਲੀ ਤੇ ਇਸ ਵਜ਼ੀਰ ਬਣਨਾ ਕਰਨਾ ਬਣ ਜੇ ਕਿ ਇਹ ਗੁਰਬਾਣੀ ਵਾਲੀ ਪਾਰਟੀ ਹੈ ਸ਼੍ਰੋਮਣੀ ਕਾਲੀ ਦਲ ਮੈਂ ਪੰਜਾਬ ਦੇ ਜਨਤਾ ਨੂੰ ਅਪੀਲ ਕਰਦਾ ਹਾਂ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਆਓ ਆਪਾਂ ਗੁਰੂ ਦੇ ਰਸਤੇ ਤੇ ਚੱਲਦੇ ਹੋਈਏ ਪੰਜਾਬ ਬਚਾਈਏ ਦੇਸ਼ ਬਚਾਈਏ ਔਰ ਆਪਣਾ ਆਪਣੀ ਗੈਰਤ ਨਾਲ ਜਿਹੜਾ ਆਪਣੇ ਵੱਡੇ ਜਿਓਏ ਸੀ ਉਸ ਨਾਲ ਜਿਉਣਾ ਸਿੱਖੀਏ ਨਸ਼ੇ ਛੱਡੋ ਲੜਾਈ ਵਸਾ ਛੱਡੋ ਬਰਾਈਆਂ ਛੱਡੋ ਔਰ ਗੁਰਬਾਣੀ ਦੇ ਲੜ ਲੱਗ ਕੇ ਜਾਂ ਜੋ ਵੀ ਕੋਈ ਗੀਤਾ ਪੜਦਾ ਹੈ ਕੋਈ ਕੁਰਾਨ ਪੜਦਾ ਆਪਣਾ ਪੜੋ ਧਰਮ ਲੇਕਿਨ ਉਸ ਧਰਮ ਦੀ ਆਸਤਾ ਕੀ ਕਹਿੰਦੀ ਹੈ ਕਿ ਬਾਣ ਤੇ ਸਨਮਾਨ ਨਾਲ ਰਹੋ ਗਰੀਬ ਦੀ ਰੱਖਿਆ ਕਰੋ ਔਰ ਜ਼ੁਲਮ ਦੇ ਖਿਲਾਫ ਲੜੋ ਇਹ ਸਾਡੇ ਗੁਰੂ ਦੀ ਸਿੱਖਿਆ ਹੈ ਉਹਦੇ ਮਤਲਬ ਅਸੀਂ ਲੜਨੇ ਉਸ ਇਸ ਕਰਕੇ ਤੁਸੀਂ ਸਾਰੇ ਆਏ ਹੋ ਮੈਂ ਤੁਹਾਡਾ ਧੰਨਵਾਦੀ ਹਾਂ ਇਹ ਕੁਝ ਪੁਆਇੰਟ ਸੀ ਜਿੰਨਾ ਤੇ ਸੀ ਤੁਹਾਨੂੰ ਤਕਲੀਫ ਕੀਤੀ ਤੁਸੀਂ ਆਏ ਹੋ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੋਈ ਤੁਹਾਡੇ ਵੱਲੋਂ ਕੁਝ ਕਹਿਣਾ ਚਾਹੁੰਦੇ ਹੋ ਜੇ ਤੁਸੀਂ ਮੈਂ ਮੈਂਬਰਸ਼ਿਪ ਅਣੀ ਉਹਨਾਂ ਨੇ ਕਰਦੀ ਹੈ ਦੂਜੇ ਪਾਸੇ ਬਡਾਲਾ ਸਾਹਿਬ ਔਰ ਮੰਤਰੀ ਦਿਆਲੀ ਕੁੜੀ ਕਹਿ ਰਹੇ ਨੇ ਕਿ ਕੱਲ ਤੋਂ ਉਹ ਸ਼ੁਰੂ ਕਰ ਰਹੇ ਨੇ ਮੈਂਬਰਸ਼ਿਪ ਡਾਈ ਇਹ ਗੱਲ ਤਾਂ ਸਾਬਰਦਾਰ ਕਰਕੇ ਫੇਰ ਉਹ ਮੈਂਬਰਸ਼ਿਪ ਪ੍ਰਾਈਸ ਨੂੰ ਕਰਨਗੇ ਦੇਖੋ ਮੈਂ ਤਾਂ ਇੱਕ ਗੱਲ ਕਰਦਾ ਕਿ ਮੈਂ ਤਾਂ ਇੱਕ ਚੀਜ਼ ਸਿੱਖਿਆ ਜ਼ਿੰਦਗੀ ਚ ਕਿ ਆਪਦਾ ਕੰਮ ਕਰੋ ਕਿਸੇ ਨੂੰ ਮਾਰਾ ਨਾ ਕਹੋ ਆਪਦੀ ਲਾਈਨ ਨੂੰ ਵੱਡੀ ਕਰਨ ਦੀ ਕੋਸ਼ਿਸ਼ ਕਰੋ ਤਾਂ ਕਿ ਗੁਰੂ ਆਪੇ ਫੈਸਲਾ ਕਰਦਾ ਠੀਕ ਕੌਣ ਹੈ ਗਲਤ ਕੌਣ ਹੈ ਜੇ ਉਹਦੀ ਵਿਆਖਿਆ ਸੁਣਨੀ ਹੈ ਉਹ ਚੀਮਾ ਸਾਹਿਬ ਮੇਰੇ ਕੋਲ ਬੈਠੇ ਆ ਤੁਹਾਨੂੰ ਸਹੀ ਵਿਆਖਿਆ ਦੇ ਦਿੰਦੇ ਆ ਮੈਂ ਇਨੀ ਦੂਰ ਤੱਕ ਜਾਣਾ ਨਹੀਂ ਨਹੀਂ ਮੈਂ ਕਰ ਲੈ ਕਰ ਲੈ ਕਰ ਲੈ ਥੋੜੀ ਜੀ ਬੋਲ ਥੋੜੀ ਜੀ ਗੱਲ ਕਰ ਦੇ ਨਾ ਹੁੰਦ ਰਿਹਾ ਸਾਹਨੇ ਸੇ ਸਲਾਹ ਕਰ ਦਿੱਤੀ ਐ ਥੋੜੀ ਖਬਰ ਵੀ ਤੁਹਾਡੀ ਬਣਾ ਦੇਣਾ ਜਿਹੜੀ ਆ ਗਈ ਐ ਦੇਖੋ ਗੱਲ ਇਹ ਐ ਕਿ ਕੱਲ ਇੱਕ ਬੜਾ ਵੱਡਾ ਫਰਾਡ ਜਿਹੜਾ ਉਹ ਪੰਜਾਬ ਦੀ ਜਨਤਾ ਦੇ ਨਾਲ ਉਹਨਾਂ ਕੁਝ ਕੁ ਦੁਕਾਨਾਂ ਵੱਲੋਂ ਕੀਤਾ ਜਾ ਰਿਹਾ ਜਿਹੜੇ ਲੰਬੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਨੂੰ ਨੁਕਸਾਨ ਪਹੁੰਚਾਉਣ ਵਾਸਤੇ ਜਿਹੜੀਆਂ ਦੇਸ਼ ਦੀਆਂ ਸਰਕਾਰਾਂ ਦੀ ਸ਼ਹਿਰ ਦੇ ਉੱਤੇ ਤੇ ਏਜੰਸੀਆਂ ਦੇ ਨਾਲ ਲੱਗ ਕੇ ਸ਼੍ਰੋਮਣੀ ਅਕਾਲੀ ਦਲ ਦਾ ਨੁਕਸਾਨ ਕਰਨਾ ਚਾਹੁੰਦੇ ਸੀ ਪਹਿਲਾਂ ਉਹਨਾਂ ਨੇ ਵੱਖਰੇ ਵੱਖਰੇ ਢੰਗ ਤਰੀਕੇ ਅਪਣਾਏ ਸੀ ਤੇ ਹੁਣ ਹੌਲੀ-ਹੌਲੀ ਜਿਹੜੀ ਬਿੱਲੀ ਆ ਉਹ ਥੱਲੇੋਂ ਬਾਹਰ ਆ ਗਈ ਤੇ ਕੱਲ ਨੂੰ ਜਿਹੜਾ ਸ੍ਰੀ ਅਮਰ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਇਹੋ ਜਿਹਾ ਮਾੜਾ ਕੰਮ ਹੋਣ ਲੱਗਿਆ ਕਿ ਜਿਹੜਾ ਮੈਂ ਉਹਨਾਂ ਨੂੰ ਤੁਹਾਡੇ ਲਈ ਪਹਿਲਾਂ ਬੇਨਤੀ ਕਰਦਾ ਕਿ ਇਹ ਜਿਹੜਾ ਗੁੰਮਰਾਹਕੁੰਡ ਕੰਮ ਹੈ ਇਹ ਕਿਰਪਾ ਕਰਕੇ ਉਸ ਪਵਿੱਤਰ ਧਰਤੀ ਤੇ ਤੁਹਾਨੂੰ ਨਹੀਂ ਕਰਨਾ ਚਾਹੀਦਾ ਔਰ ਸ੍ਰੀ ਅਕਾਲ ਤਖਤ ਸਾਹਿਬ ਜਿਹੜੀ ਸਾਡੀ ਸਰਵੋਤਮ ਸੰਸਥਾ ਹੈ ਉਹਦਾ ਨਾਂ ਲੈ ਕੇ ਤੁਹਾਨੂੰ ਸੰਗਤ ਨੂੰ ਗੁੰਮਰਾਹ ਨਹੀਂ ਕਰਨਾ ਚਾਹੀਦਾ ਆ ਦੇਖੋ ਜਿਹੜੀ ਭਰਤੀ ਕੱਲ ਉੱਥੇ ਹੋ ਰਹੀ ਆ ਇਹ ਉਹਦਾ ਫਾਰਮ ਹੈ ਤੁਸੀਂ ਸੋਸ਼ਲ ਮੀਡੀਆ ਦੇ ਵਿੱਚ ਵੀ ਇਹ ਫਾਰਮ ਚੰਗੀ ਤਰ੍ਹਾਂ ਤੇ ਨਾਲ ਦੇਖਿਆ ਹੋਣਾ ਕੱਲ ਦੇ ਇਹਨਾਂ ਦੇ ਲੀਡਰਾਂ ਦੇ ਬਿਆਨ ਪੜ੍ਹ ਲਓ ਉੱਥੇ ਐਲਾਨ ਕੀਤਾ ਜਾ ਰਿਹਾ ਹੈ ਕਿ ਸ਼ਰੋਮਣੀ ਅਕਾਲੀ ਦਲ ਦੀ ਭਰਤੀ ਹੋ ਰਹੀ ਹੈ ਅੱਜ ਨਹੀਂ ਇਹਨਾਂ ਦੀ ਕਲਿੱਪਿੰਗ ਹੈ ਕੱਲ ਜਿਹੜੀਆਂ ਇਹਨਾਂ ਨੇ ਦਿੱਤੀਆਂ ਤੇ ਆਹ ਫਾਰਮ ਦੇ ਉੱਤੇ ਮੈਨੂੰ ਕਿਤੇ ਸ਼ਰੋਮਣੀ ਅਕਾਲੀ ਦਲ ਨਫਜ਼ ਪੂਰਾ ਲੱਭ ਕੇ ਦਿਖਾ ਦਿਓ ਸਾਰੇ ਫਾਰਮ ਦੇ ਉੱਤੇ ਉਹ ਜਿਵੇਂ ਕੋਈ ਚੰਗੀ ਦੁਕਾਨ ਚੱਲਦੀ ਹੋਵੇ ਨਾ ਤੇ ਉਹਦੇ ਨਾਂ ਤੇ ਕੋਈ ਹੋਰ ਫਰਾਡ ਕਰਕੇ ਨਵੀਂ ਜਾਲ ਸਾਜੀ ਕਰਨੀ ਹੋਵੇ ਤੇ ਇੱਕ ਅੱਧੇ ਦੋ ਅੱਖਰ ਬਦਲ ਕੇ ਤੇ ਮਿਲਦਾ ਜੁਲਦਾ ਨਾਮ ਕਈ ਰੱਖ ਲੈਂਦੇ ਆ ਵੀ ਭੁਲੇਖਾ ਪੈ ਜਾਵੇ ਗਾਹ ਨੂੰ ਵੀ ਇਹੀ ਹੈ ਤੇ ਅਸਲੀ ਦੁਕਾਨ ਹੁਣ ਇਹਦੇ ਤੇ ਲਿਖਿਆ ਮੈਂਬਰਸ਼ਿਪ ਅਕਾਲੀ ਦਲ ਇੱਕ ਕਦੋਂ ਪਾਰਟੀ ਅਕਾਲੀ ਦਲ ਦੇ ਨਾਂ ਦੀ ਬਣੀ ਕਿੱਥੇ ਬਣੀ ਕਦੋਂ ਰਜਿਸਟਰ ਹੋਈ ਇਲੈਕਸ਼ਨ ਕਮਿਸ਼ਨ ਕੋਲੇ ਕਦੋਂ ਇਹਦਾ ਵਿਧਾਨ ਕਿਹੜੀ ਮੀਟਿੰਗ ਦੇ ਵਿੱਚ ਪਾਸ ਕੀਤਾ ਗਿਆ ਇਹ ਮੈਂ ਤੁਹਾਨੂੰ ਸਾਰੇ মিডিਏ ਨੂੰ ਬੇਨਤੀ ਕਰਦਾ ਕਿ ਇਹ ਚੀਜ਼ਾਂ ਇਹਨਾਂ ਲੋਕਾਂ ਨੂੰ ਜ਼ਰੂਰ ਪੁੱਛੋ ਆ ਸਾਰੇ ਫਾਰਮ ਦੇ ਉੱਤੇ ਕਿਤੇ ਕੋਈ ਐਡਰੈਸ ਨਹੀਂ ਹੈਗਾ ਤੱਤਰ ਦਾ ਕਿਤੇ ਕੋਈ ਟੈਲੀਫੋਨ ਨੰਬਰ ਨਹੀਂ ਹੈਗਾ ਔਰ ਸਭ ਤੋਂ ਵੱਡੀ ਗੱਲ ਹੈ ਕਿ ਲੋਕਾਂ ਨੂੰ ਤਾਂ ਕਹਿੰਦੇ ਕਿ ਆਧਾਰ ਕਾਰਡ ਦਾ ਨੰਬਰ ਵੀ ਦਿਓ, ਵੋਟਰ ਕਾਰਡ ਦਾ ਨੰਬਰ ਵੀ ਦਿਓ, ਟੈਲੀਫੋਨ ਦਾ ਵੀ ਨੰਬਰ ਦਿਓ। ਤੇ ਆਪਣਾ ਤੁਹਾਡਾ ਥੋੜਾ ਟਿਕਾਣਾ ਹੀ ਨਹੀਂ, ਪਰ ਜਿਹੜਾ ਤੁਸੀਂ ਪੈਸਾ ਇਕੱਠਾ ਕਰਨਾ ਹੈ। ਉਹਦਾ ਤੁਸੀਂ ਕਿਹੜੇ ਅਕਾਊਂਟ 'ਚ ਜਮ੍ਹਾਂ ਕਰਾਉਣਾ? ਆ ਐਨ ਕੇ ਸ਼ਰਮਾ ਜੀ ਸਾਡੇ ਕੋਰ ਕਮੇਟੀ ਦੇ ਮੈਂਬਰ ਵੀ ਆ, ਸਾਡੀ ਪਾਰਟੀ ਦੇ ਖਜ਼ਾਨਚੀ ਵੀ ਆ। ਇਹ ਰਾਤ ਦੀ ਮੇਰੇ ਨਾਲ ਚਿੰਤਾ ਕਰੀ ਜਾਂਦੇ ਆ ਕਿ ਸਾਡੇ ਨਾਂ ਤੇ ਕੋਈ ਜਾਲੀ ਅਕਾਊਂਟ ਤਾਂ ਨਹੀਂ ਖੁੱਲ ਗਿਆ ਕਿਤੇ ਕੱਲ ਨੂੰ ਮੈਨੂੰ ਜਵਾਬ ਦੇਣਾ ਪੈ ਜਾਵੇ ਭਈ ਇਲੈਕਸ਼ਨ ਕਮਿਸ਼ਨ ਦਾ ਨੋਟਿਸ ਆ ਜਾਵੇ ਭਈ ਇਹ ਕਿੰਨੇ ਗ੍ਰੈਜੂਏਸ਼ਨ ਪਾਸ ਕਰਕੇ ਦੱਸਦਾ ਹੈ ਕਿ ਜਿਹੜਾ ਤੁਸੀਂ ਲੋਕਾਂ ਕੋਲੋਂ ਪੈਸਾ ਇਕੱਠਾ ਕਰਨਾ ਉਹ ਜਮ੍ਹਾਂ ਕਿਹੜੇ ਖਾਤੇ 'ਚ ਹੋਣਾ ਆ ਸਾਡੀ ਭਰਤੀ ਹੈ ਇੱਕ ਇੱਕ ਪੈਸਾ ਤੁਹਾਨੂੰ ਜਦੋਂ ਕਹੋ ਸ਼ਰਮਾ ਜੀ ਪ੍ਰੈਸ ਕਾਨਫਰੰਸ ਕਰਕੇ ਕਿ ਕਿਹੜੀ ਡੇਟ ਨੂੰ ਕਿਹੜੇ ਬੈਂਕ ਦੇ ਵਿੱਚ ਕਿੰਨੇ ਪੈਸੇ ਜਮਾ ਹੋਏ ਇੱਕ ਇੱਕ ਪੈਸਾ ਪਹਿਲਾਂ ਸਾਡੇ ਦਫ਼ਤਰ ਵਾਲੇ ਪੈਸੇ ਜਮ੍ਹਾਂ ਕਰਾਉਂਦੇ ਆ ਫਿਰ ਕਾਪੀ ਫੜਦੇ ਕਿਉਂਕਿ ਇਹ ਜਨਤਾ ਦਾ ਪੈਸਾ ਲੋਕਾਂ ਦਾ ਮਿਹਨਤ ਨਾਲ ਦਿੱਤਾ ਆ ਖੂਨ-ਪਸੀਨੇ ਦਾ ਪੈਸਾ ਔਰ ਇਹ ਪਾਰਟੀ ਦੇ ਸੰਵਿਧਾਨ ਦੇ ਮੁਤਾਬਕ ਨਿਯਮਾਂ ਦੇ ਮੁਤਾਬਕ ਜਿਹੜਾ ਖਰਚਾ ਜਣ ਹੁਣ ਮੈਨੂੰ ਨਹੀਂ ਸਮਝ ਲੱਗਦੀ ਵੀ ਇਹਨਾਂ ਨੇ ਖਾਤਾ ਕਿਹੜੇ ਨਾਮ ਦੇ ਉੱਤੇ ਖੋਲ੍ਹਿਆ ਹੋਇਆ ਮਿੰਟ ਤਾਂ ਉਹਨਾਂ ਕੋਈ ਤਾਂ ਚੈਨਲ ਲੋਕਾਂ ਨੂੰ ਪੜਨਾ ਚਾਹੀਦਾ ਨਾ ਅੱਜ ਕੱਲ ਟ੍ਰਾਂਸਪੇਰੈਂਸੀ ਦਾ ਯੋਗ ਹੈ ਸੀਰੀਅਲ ਨੰਬਰ ਸੀਰੀਅਲ ਨੰਬਰ ਸੀਰੀਅਲ ਨੰਬਰ ਇਹਦੇ ਉੱਤੇ ਕਿਤੇ ਨਹੀਂ ਹੈਗਾ ਇਸ ਫਾਰਮ ਦੇ ਉੱਤੇ ਤੇ ਸਭ ਤੋਂ ਵੱਡੀ ਗੱਲ ਹੈ ਕਿ ਥੱਲੇ ਲਿਖ ਦਿੱਤਾ ਪੰਜ ਮੈਂਬਰੀ ਭਰਤੀ ਕਮੇਟੀ ਇਹ ਕਿਹੜੀ ਅੱਜ ਪੰਜ ਮੈਂਬਰੀ ਕਿੰਨੇ ਬਣਾਈ ਸੀ ਜੇ ਤੁਸੀਂ ਕਾਰਤਿਕ ਸਾਹਿਬ ਵਾਲੇ ਵੀ ਭੜੇਖਾ ਪਾਉਣਾ ਹੈ ਤਾਂ ਉਹ ਵੀ ਸੱਤ ਮੈਂਬਰੀ ਸੀ ਉਹ ਕਮੇਟੀ ਚੱਲ ਨਹੀਂ ਸਕੀ ਕਿਉਂਕਿ ਤੁਹਾਡੇ ਵਤੀਰੇ ਕਰਕੇ ਦੋ ਜਿਹੜੇ ਸੀਨੀਅਰ ਮੋਸ ਚੰਗੇ ਕੰਪੀਟੈਂਟ ਸ਼ਰੀਫ ਤੇ ਸਭ ਤੋਂ ਤਜਰਬੇਕਾਰ ਮੈਂਬਰ ਸੀਗੇ ਧਮੀ ਸਾਹਿਬ ਦੇ ਬਡੁੰਗਰ ਸਾਹਿਬ ਉਹ ਦੋਨੇ ਛੱਡ ਗਏ ਸੀ ਇਸੇ ਕਰਕੇ ਵੀ ਜੋ ਤੁਹਾਡਾ ਵਰਤਾਰਾ ਤੁਹਾਡੀ ਸੋਚ ਜਿਹੜੀ ਹੈ ਕੋਈ ਪੋਜ਼ਿਟਿਵ ਨਹੀਂ ਹੈਗੀ ਉਹਨਾਂ ਨੇ ਦੇਖ ਕੇ ਕਾਲਟਕ ਸਾਬ ਨੂੰ ਅਸਤੀਫਾ ਦਿੱਤਾ ਸੀ ਹੁਣ ਮੈਂ ਇਹਨਾਂ ਨੂੰ ਪੁੱਛਣਾ ਇੱਕ ਗੱਲ ਮੈਨੂੰ ਜ਼ਰੂਰ ਪੁੱਛ ਦਿਓ ਬਾਕੀ ਤਾਂ ਦੱਸਦੇ ਕੱਖ ਨਹੀਂ ਪਈ ਸਾਨੂੰ ਤਾਂ ਕਹਿੰਦੇ ਸੀ ਕਿ ਅਕਾਲ ਤਖਤ ਤੋਂ ਭੱਜ ਕੇ ਜਦੋਂ ਅਸੀਂ ਭੁੰਦਰ ਸਾਹਿਬ ਸਰਨਾ ਸਾਹਿਬ ਗਾਬੜਿਆ ਸਾਹਿਬ ਸਾਰੇ ਅਸੀਂ ਸੇਖੋਂ ਸਾਹਿਬ ਨਗਾਹ ਸਾਹਿਬ ਅਸੀਂ ਇਕੱਠੇ ਹੋ ਕੇ ਜਦੋਂ ਜਾਂਦੇ ਸੀ ਉੱਥੇ ਬੇਨਤੀ ਕਰਨ ਵਾਸਤੇ ਸਿੰਘ ਸਾਹਿਬ ਨੂੰ ਸਾਰੇ ਲੀਗਲ ਓਪੀਨੀਅਨ ਨਾਲ ਲੈ ਕੇ ਜਾਂਦੇ ਸੀ ਸਾਰੇ ਡਾਕੂਮੈਂਟ ਨਾਲ ਲੈ ਕੇ ਜਾਂਦੇ ਸੀ ਸਾਰੇ ਉੱਥੇ ਨਿਖਤੀ ਜੋਦੜੀ ਕਰਦੇ ਸੀ ਪਈ ਅਸੀਂ ਹਰ ਹੁਕਮ ਸ਼੍ਰੀ ਕਾਲਟਕ ਸਾਹਿਬ ਦਾ ਪ੍ਰਵਾਨ ਕਰ ਲਿਆ ਪਰ ਸਿੰਘ ਸਾਹਿਬ ਬੇਨਤੀ ਹੈ ਕਿ ਕਾਨੂੰਨ ਦੇਸ਼ ਦਾ ਸੰਵਿਧਾਨ ਦੇਸ਼ ਦਾ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਇਹ ਜਿਹੜੀਆਂ ਨੇ ਇਹ ਸਾਨੂੰ ਮਨਾ ਕਰਦੀਆਂ ਇਸ ਗੱਲ ਤੋਂ ਕਿ ਜੇ ਥੋੜਾ ਜਿਹਾ ਵੀ ਤੁਸੀਂ ਇਹਦਾ ਰੈਫਰੈਂਸ ਸਾਡੀ ਉਹਦੀ ਭਰਤੀ ਦੇ ਵਿੱਚ ਆਇਆ ਤੇ ਸਾਡੇ ਵਿਰੋਧੀ ਦੁਸ਼ਮਣ ਬਹੁਤ ਵੱਡੇ ਨੇ ਸਾਡੀ ਪਾਰਟੀ ਦੀ ਮਾਨਤਾ ਰੱਦ ਹੋ ਜੇ ਅਸੀਂ ਸਾਰਾ ਕੁਝ ਲਿਖਤੀ ਤੌਰ ਤੇ ਦਿੱਤਾ ਸੀ ਬੇਨਤੀ ਕੀਤੀ ਸੀ ਫਿਰ ਸਿੰਘ ਸਾਹਿਬ ਨੇ ਸਾਡੀ ਗੱਲ ਸਮਝਣ ਤੋਂ ਬਾਅਦ ਕਹਿਆ ਸੀ ਕਿ ਹਾਂ ਵਰਕਿੰਗ ਕਮੇਟੀ ਇਹ ਕੰਮ ਕਰ ਲਵੇ ਔਰ ਅਗਲੇ ਦਿਨ ਸਿੰਘ ਸਾਹਿਬ ਨੇ ਫਿਰ ਉਹਦਾ ਧੰਨਵਾਦ ਵੀ ਕੀਤਾ ਸੀ ਅਸੀਂ ਕਮੇਟੀ ਵਾਲਿਆਂ ਨੂੰ ਆਪਣੀ ਜਿਹੜੀਆਂ ਡਿਊਟੀਆਂ ਲਈਆਂ ਸੀ ਉਹਦੇ ਚ ਪਾ ਵੀ ਲਿਆ ਸੀ ਉਹਦਾ ਵੀ ਜਿਹੜੇ ਉਸ ਵੇਲੇ ਦੇ ਸਿੰਘ ਸਾਹਿਬ ਹੈ ਉਹਨਾਂ ਨੇ ਜਿਹੜਾ ਕਹਿ ਸੀ ਕਿ ਚੰਗਾ ਹੋ ਗਿਆ ਇਸ ਕਰਕੇ ਇਹਨਾਂ ਨੂੰ ਹੁਣ ਬੇਨਤੀ ਹੈ ਸਾਨੂੰ ਕਹਿੰਦੇ ਅਕਾਲ ਤਖਤ ਸਾਹਿਬ ਤੋਂ ਭੱਜ ਗਏ ਵੀ ਤੁਸੀਂ ਤਾਂ ਜੰਮਣ ਤੋਂ ਪਹਿਲਾਂ ਹੀ ਭੱਜ ਗਏ ਭਾਈ ਹੱਦ ਪਾਰਟੀ ਦਾ ਕਿੱਥੇ ਦੱਸੋ ਸਾਰੀ ਪਰਚੀ ਤੇ ਹੁਣ ਤੁਸੀਂ ਅਕਾਲ ਤਖਤ ਸਾਹਿਬ ਦਾ ਨਾਂ ਕਿਉਂ ਨਹੀਂ ਲਿਖਿਆ ਉੱਤੇ ਲਿਖਣਾ ਚਾਹੀਦਾ ਸੀ ਨਾ ਤੁਹਾਨੂੰ ਫਿਰ ਤੁਸੀਂ ਫੋਟੋ ਵੀ ਲਾਉਂਦੇ ਅਕਾਲ ਤਖਤ ਸਾਹਿਬ ਦੀ ਪਰ ਲਿਖਿਆ ਕਿਉਂ ਨਹੀਂ ਕਿਉਂਕਿ ਪਤਾ ਹੈ ਕਿ ਹੁਣ ਦਿੱਲੀ ਵਾਲਿਆਂ ਨਾਲ ਰਲ ਕੇ ਤੇ ਅਸੀਂ ਨਵੀਂ ਪਾਰਟੀ ਜਿਹੜੀ ਬਣਾਉਣੀ ਹੈ ਉੱਥੇ ਜਿੰਨੀਆਂ ਮਰਜ਼ੀ ਵੱਡੀਆਂ ਸਪਾਰਸ਼ਾਂ ਹੋਣ ਜੇ ਵਿੱਚ ਧਾਰਮਿਕ ਡਾਇਰੈਕਸ਼ਨ ਦਾ ਜ਼ਿਕਰ ਆ ਗਿਆ ਤੇ ਫੇਰ ਪਾਰਟੀ ਰਜਿਸਟਰ ਨਹੀਂ ਹੋਣੀ ਇਸ ਕਰਕੇ ਹੁਣ ਅਕਾਲ ਤਖਤ ਸਾਹਿਬ ਤੋਂ ਕੌਣ ਭੱਜਿਆ ਇਹਦਾ ਜਵਾਬ ਤੇ ਸਾਨੂੰ ਇਹਨਾਂ ਨੂੰ ਘਟੋ ਘਟ ਦੇਣਾ ਚਾਹੀਦਾ ਨਾ ਪੁੰਦਰ ਸਾਹਿਬ ਤਾਂ ਹੁਣ ਵੀ ਬੇਨਤੀ ਤੁਹਾਡੇ ਸਾਹਮਣੇ ਕਰਕੇ ਹਟਿਆ 50 ਵਾਰੀ ਪਹਿਲਾਂ ਕੀਤੀ ਅਸੀਂ ਪਾਰਟੀ ਵੱਲੋਂ ਬੇਨਤੀ ਕਿ ਜੇ ਤੁਸੀਂ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਹੈ ਤੇ ਆਓ ਇੱਥੇ ਆ ਕੇ ਭਰਤੀ ਕਰੋ ਇੱਥੇ ਆ ਕੇ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਸੀ ਤੇ ਇੱਥੇ ਪੁੰਦਰ ਸਾਹਿਬ ਨੇ ਕਿਹਾ ਕਿ ਤੁਸੀਂ ਦਫ਼ਤਰ ਆਓ ਉੱਥੇ ਕਿਉਂ ਬੈਠੇ ਹੋ ਇੱਥੇ ਅਸੀਂ ਸਾਰਾ ਪਾਰਲੀਮੈਂਟਰੀ ਬੋਰਡ ਪੂਰਾ ਬੈਠੇ ਇੱਥੇ ਡੀਂਦੇ ਰਹੇ ਕਿ ਇੱਥੇ ਆਉਣਗੇ ਨਹੀਂ ਆਏ ਤੇ ਫਿਰ ਪੁੰਦਰ ਸਾਹਿਬ ਨੇ ਕਿਹਾ ਵੀ ਚਲ ਜੇ ਤੁਹਾਨੂੰ ਇੱਥੇ ਸੰਗ ਲੱਗਦੀ ਹੈ ਦਫ਼ਤਰ ਤੁਸੀਂ ਮੇਰੇ ਘਰ ਆ ਜਾਓ ਇਹ ਘਰ ਚੱਲ ਕੇ ਮਿਲਣਗੇ ਤੁਹਾਨੂੰ ਸਾਰਿਆਂ ਨੂੰ ਪਤਾ ਤੇ ਉੱਥੇ ਵੀ ਇਹਨਾਂ ਨੇ ਕਿਹਾ ਕਿ ਤੁਸੀਂ ਕਾਪੀਆਂ ਲੈ ਲਓ ਹੁਣ ਕਿੰਨੀ ਵਾਰੀ ਪਾਰਟੀ ਬੇਨਤੀ ਕੀਤੀ ਪਰ ਤੁਹਾਨੂੰ ਹੁਣ ਪਿੱਛੋਂ ਜਿਹੜੇ ਤੁਹਾਡੇ ਆਦੇਸ਼ ਦੇਣ ਵਾਲੇ ਆ ਦਿੱਲੀ ਵਾਲੇ ਉਹਨਾਂ ਦਾ ਆਦੇਸ਼ ਸੀ ਵੀ ਨਹੀਂ ਤੁਸੀਂ ਅਕਾਲੀ ਦਲ ਦਾ ਨੁਕਸਾਨ ਕਰਨਾ ਇਸ ਕਰਕੇ ਮੈਂ ਪੰਜਾਬ ਦੀ ਜਨਤਾ ਨੂੰ ਵੀ ਬੇਨਤੀ ਕਰਦਾ ਕਿ ਆ ਚੰਗੀ ਗੱਲ ਪੜਿਓ ਜਿਹੜੇ ਮੈਂ ਸਵਾਲ ਇਹਨਾਂ ਨੂੰ ਕਰ ਰਿਹਾ ਕਿਰਪਾ ਕਰਕੇ ਇਹ ਸਵਾਲ ਜਿਹੜੇ ਆ ਨਾ ਇਹ ਉਹਨਾਂ ਨੂੰ ਜਿਹੜੇ ਆ ਉਹਨਾਂ ਦੇ ਜਵਾਬ ਜ਼ਰੂਰ ਸੰਗਤ ਨੂੰ ਦੇ ਦੇਣ ਨਹੀਂ ਤਾਂ ਜੇ ਬੇਇਮਾਨੀ ਕਰਨੀ ਤੇ ਦਰਬਾਰ ਸਾਹਿਬ ਤੋਂ ਹਟ ਕੇ ਕਰਨ ਥੋੜਾ ਬਿਰੇ ਦੂਰ ਜਾ ਕੇ ਕਰਨ ਉੱਥੇ ਕਾਰਪੋਰੇਸ਼ਨ ਕਿੱਡਾ ਵੱਡਾ ਸ਼ਹਿਰ ਹੈ ਜ਼ਰੂਰੀ ਹੈ ਕਿ ਦਰਬਾਰ ਸਾਹਿਬ ਵਰਗੀ ਪਵਿੱਤਰ ਥਾਂ ਦੇ ਲੱਗੇ ਆ ਕੇ ਤੁਸੀਂ ਜਲਸਾ ਜੀ ਦਾ ਕੰਮ ਕਰਨਾ ਉੱਥੇ ਕੋਈ ਇਹੋ ਜਿਹਾ ਕੰਮ ਕਰਨਾ ਚੰਗਾ ਲੱਗਦਾ ਜਦੋਂ ਦੋ ਨੰਬਰ ਦਾ ਧੱਦਾ ਕਰਨਾ ਥੋੜੀ ਜਿਹੀ ਦੂਰ ਜਾ ਕੇ ਕਰ ਲੋ ਘਟੋ ਘਟੋ ਚਲੋ ਮੱਥਾ ਟੇਕਣੇ ਟੇਕੋ ਪਰ ਇਹੋ ਜਿਹਾ ਕੰਮ ਤੁਸੀਂ ਉੱਥੇ ਬੈਠ ਕੇ ਕਰੋਗੇ ਤੇ ਦੱਸੋ ਇਹਦੇ ਨਾਲ ਕਿਦਾਂ ਜਿਹੜਾ ਤੁਹਾਡੇ ਕੰਮ 'ਚ ਬਰਕਤ ਪਏਗੀ ਸੋ ਇੱਕ ਤਾਂ ਇਹਨਾਂ ਨੂੰ ਸੁਚੇਤ ਰਹਿਣ ਦੀ ਗੱਲ ਕਰਦਾ ਦੂਜਾ ਧਾਨੀ ਸਾਹਿਬ ਦਾ ਪੁੱਤਰ ਸਾਹਿਬ ਨੇ ਪਾਰਟੀ ਵੱਲੋਂ ਸਵਾਗਤ ਕਰ ਦਿੱਤਾ ਉਹ ਬਹੁਤ ਸਵਾਗਤ ਹੈ ਚੰਗੀ ਗੱਲ ਆ ਪਹਿਲਾਂ ਵੀ ਪਾਰਟੀ ਦਾ ਡੈਲੀਗੇਸ਼ਨ ਘਰ ਜਾ ਕੇ ਅਸੀਂ ਸਾਰੇ ਬੇਨਤੀ ਕਰਕੇ ਆਏ ਸੀ ਔਰ ਆਸ ਕਰਦੇ ਹਾਂ ਕਿ ਉਹ ਆ ਕੇ ਆਪਣਾ ਕਾਰਜ ਸੰਭਾਲਣਗੇ ਪਰ ਇੱਕ ਮੇਰੀ ਬੇਨਤੀ ਹੈ ਕਿ ਆ ਜੜੇ ਸਾਡੇ ਐਗਜ਼ੈਕਟਿਵ ਦੇ ਮੈਂਬਰ ਸਰਬਾਨਾਂ ਨੂੰ ਤੇ SGPC ਮੈਂਬਰ ਸਰਬਾਨਾਂ ਨੂੰ ਜਿਹੜੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਇਹ ਮਾਨਾ ਭਰਾਵਾ ਨੂੰ ਬੇਨਤੀ ਕਰਦਾ ਕਿ ਪੰਜਾਬ ਨੂੰ ਖਾਨਾ ਚੰਗੀ ਵਾਲੇ ਪਾਸੇ ਨਾ ਦੇ। ਇਹ ਤਾਂ ਬਹੁਤ ਔਲਾਦ ਅੱਗੇ ਖਰਾਬ ਹੈ ਭੁੰਦਰ ਸਾਹਿਬ ਨੇ ਜ਼ਿਕਰ ਕੀਤਾ ਪਰ ਆ ਜਿਸ ਤਰੀਕੇ ਤੁਸੀਂ ਜਿਹੜੇ ਚੁਣੇ ਹੋਏ ਮੈਂਬਰ ਪਾਰਲੀਮੈਂਟ ਦੇ ਸਿਕੰਦੀ ਜੇ ਕਿਸੇ ਨੂੰ ਕੋਈ ਸ਼ੱਕ ਸ਼ੁਭਾ ਹੋਵੇ ਅਸੀਂ ਪਹਿਲਾਂ ਵੀ ਕਿਹਾ ਸੀ ਇਹ ਇਹ ਤਰੀਕਾ ਨਹੀਂ ਹੁੰਦਾ ਚੁਣੇ ਹੋਏ ਮੈਂਬਰਾਂ ਨੂੰ ਕਹੋ ਕਿ ਤੁਸੀਂ ਕੰਮ ਨਹੀਂ ਕਰਨਾ ਉਹਦਾ ਤਰੀਕਾ ਹੈ ਕਿ ਸਮਾਂ ਹੋ ਗਿਆ ਤੁਹਾਡੀ ਦਲੀ ਵਾਲੇ ਨਾਲ ਯਾਰੀ ਹੈ ਜਾ ਕੇ ਇਲੈਕਸ਼ਨ ਕਰਾ ਲਓ ਸ਼ਰਮਣੀ ਗੁੱਦਰਪੰਧ ਕਮੇਟੀ ਦੀ ਅਸੀਂ ਲੜਨ ਨੂੰ ਤਿਆਰ ਹਾਂ ਉਹਨਾਂ ਨੂੰ ਪਤਾ ਲੱਗ ਜਾਏਗਾ ਕਿ ਸੰਗਤ ਕਿਹਦੀ ਝੋਲੀ ਦੇ ਵਿੱਚ ਖੈਰ ਪਾਉਂਦੀ ਹੈ ਪਰ ਆਹ ਜਿਹੜਾ ਕੰਮ ਤੁਸੀਂ ਕਰ ਰਹੇ ਹੋ ਕਿਰਪਾ ਕਰਕੇ ਇਹ ਕੰਮ ਜਿਹੜਾ ਇਹ ਨਾ ਕਰੋ ਡਾਕਟਰ ਸਾਹਿਬ ਜਿਵੇਂ ਬਾਰ ਬਾਰ ਸ਼੍ਰੀ ਕਾਨਟਕ ਸਾਹਿਬ ਦਾ ਨਾਮ ਦੱਸਿਆ ਜਾ ਰਿਹਾ ਹੈਗਾ ਤੁਸੀਂ ਵੀ ਕਹਿ ਰਹੇ ਹੋ ਕਿ ਉਹ ਜਿਹੜੀ ਕੌਮ ਹੈਗੀ ਹੈ ਕਾਇਮਾ ਦੋਬਿਧਾ ਦੇ ਵਿੱਚ ਵੀ ਹੈਗੀ ਹੈ ਕਿਉਂਕਿ ਕੱਲ ਉਹਨਾਂ ਨੇ ਇੱਕ ਵੱਡਾ ਕੱਟ ਵੀ ਬਣਾਇਆ ਹੋਇਆ ਹੈ ਕਿ ਜਗਰਾਤ ਦੀ ਹੈਗਾ ਕਿ ਅਕਾਲ ਤਖਤ ਸਾਹਿਬ ਨੂੰ ਇੰਟਰਫੇਰ ਕਰਨਾ ਚਾਹੀਦਾ ਹੈ ਦੇਖੋ ਜਿਹੜੀ ਅਸੀਂ ਤਾਂ ਸਭੋਂ ਬੇਨਤੀ ਜਿਹੜੀ ਅਕਾਲ ਤਖਤ ਸਾਹਿਬ ਤੇ ਕੀਤੀ ਸੀਗਾ ਕਿ ਇਹ ਪਾਰਟੀ ਦਾ ਆਪਣਾ ਵਰਕਿੰਗ ਕਮੇਟੀ ਦਾ ਇਸ਼ੂ ਹੈ ਕਿ ਪਾਰਟੀ ਦੇ ਸੰਵਿਧਾਨ ਦੇ ਵਿੱਚ ਜਦੋਂ ਕੋਈ ਅੱਜ ਕਿਸੇ ਵੀ ਧਰਮ ਦੀ ਗੱਲ ਆ ਚਾਹੇ ਕੱਲਾ ਸਿੱਖ ਧਰਮ ਨਹੀਂ ਚਾਹੇ Hindu ਧਰਮ ਹੈ ਚਾਹੇ ਮੁਸਲਮਾਨ ਹੈ ਚਾਹੇ ਕ੍ਰਿਸਚੀਅਨ ਧਰਮ ਹੈ ਕੋਈ ਵੀ ਪਾਰਟੀ ਕਿਸੇ ਵੀ ਧਰਮ ਨਾਲ ਜੁੜ ਕੇ ਅਗਰ ਹੁਣ ਕੰਮ ਕਰਦੀ ਹੈ ਤੁਹਾਨੂੰ ਵੀ ਪਤਾ ਬਤੌਰ ਜਰਨਲਿਸਟ ਤੇ ਉਹ ਪਾਰਟੀ ਦੀ ਮਾਨਤਾ ਜਿਹੜੀਆਂ ਨਹੀਂ ਰਹੀਆਂ ਬੜੇ ਸੀਰੀਅਸ ਹੁਣ ਕਾਨੂੰਨ ਬਣ ਚੁੱਕੇ ਆ ਗਾਈਡਲਾਈਨਸ ਇਲੈਕਸ਼ਨ ਕਮਿਸ਼ਨ ਦੀ ਬਣ ਚੁੱਕੀਆਂ ਸੁਪਰੀਮ ਕੋਰਟ ਦੀਆਂ ਜੱਜਮੈਂਟ ਆ ਚੁੱਕੀਆਂ ਇਸ ਕਰਕੇ ਧਾਰਮਿਕ ਖੇਤਰ ਦੇ ਵਿੱਚ ਤੇ ਜੋ ਹੁਕਮ ਹੋਇਆ ਅਸੀਂ ਪ੍ਰਵਾਨ ਕੀਤਾ ਕੱਜ ਤੇ ਅਸੀਂ ਉਦੋਂ ਬੇਨਤੀ ਕਰਕੇ ਆਏ ਸੀ ਕਿ ਇਹ ਜਿਹੜੇ ਆ ਇਹ ਸਾਡੇ ਵਿਰੋਧੀਆਂ ਨੂੰ ਫਾਇਦਾ ਦਾ ਪਹੁੰਚੇਗਾ ਇਸ ਕਰਕੇ ਉਦੋਂ ਫਿਰ ਸਿੰਘ ਸਾਹਿਬ ਨੇ ਸਾਡੀ ਗੱਲ ਸਮਝਣ ਤੋਂ ਬਾਅਦ ਹੀ ਵਰਕਿੰਗ ਕਮੇਟੀ ਨੂੰ ਕਹਿ ਸੀ ਕਿ ਹਾਂ ਠੀਕ ਹੈ ਫਿਰ ਅਸੀਂ ਵਰਕਿੰਗ ਕਮੇਟੀ ਦੀ ਕਰਕੇ ਸਾਰਾ ਕੰਮ ਸ਼ੁਰੂ ਕੀਤਾ ਸੀ ਪਰ ਇਹਨਾਂ ਨੇ ਰੌਲਾ ਪਾਈ ਰੱਖਿਆ ਕਿ ਅਕਾਲ ਤਖਤ ਤੋਂ ਭੱਜ ਗਏ ਅਕਾਲ ਤਖਤ ਤੋਂ ਭੱਜ ਗਏ ਤੇ ਹੁਣ ਹੁਣ ਕਿ ਕੌਣ ਭੱਜਿਆ ਲੇਕਿਨ ਲੱਗਦਾ ਨਹੀਂ ਅਸੀਂ ਤਾਂ ਸੱਚ ਸਤਿਕਾਰ ਕਰਦੇ ਪਏ ਸੀ ਅਸੀਂ ਤਾਂ ਸੱਚੀ ਗੱਲ ਬਾਤ ਤੇ ਬੇਨਤੀ ਕਰਦੀ ਸੀ ਭੱਜੇ ਤਾਂ ਨਹੀਂ ਅਸੀਂ ਤਾਂ ਪ੍ਰੈਕਟੀਕਲ ਡਿਫਿਕਲਟੀ ਦੱਸ ਰੇ ਪਏ ਸੀ ਤੇ ਸਾਨੂੰ ਕਹਿੰਦੇ ਸੀ ਭੱਜ ਗਏ ਤੇ ਹੁਣ ਭੱਜਿਆ ਕੌਣ ਆ لیکن ڈاکٹر صاحب ਲੱਗਦਾ ਵੀ ਕਿ ਸਪਸ਼ਟ ਦਿਸ਼ਾ ਨਿਰਦੇਸ਼ ਹੋਣੇ ਚਾਹੀਦੇ ਨੇ ਇਸ ਮਸਲੇ ਦੇ ਵਿੱਚ ਨਹੀਂ ਚਲੋ ਗੱਲ ਹੈ ਨਾ ਫਿਰ ਜਿਹੜੀ ਆ ਉਹ ਸਾਧਾਰਨ ਸਸਤਾ ਹੁੰਦੀ ਹੈ ਜੋ ਜੋ ਉਹਨਾਂ ਨੇ ਕਿਸੇ ਵੇਲੇ ਕੋਈ ਆਰਡਰ ਹੋ ਗਿਆ ਸਾਡੀ ਡਿਊਟੀ ਬਣਦੀ ਹੁੰਦੀ ਉਹਨਾਂ ਦੇ ਜਾ ਕੇ ਅੱਗੇ ਜੋ ਸਾਡੇ ਕੋਲੇ ਕਾਨੂੰਨੀ ਪੋਜੀਸ਼ਨ ਹੈ ਉਹ ਅਸੀਂ ਬੇਨਤੀ ਕੀਤੀ ਉਹਨਾਂ ਨੂੰ ਕੋਈ ਜਾ ਕੇ ਦੁਬਾਰਾ ਹੋ ਜਾਂਦਾ ਕਿਤੇ ਉਸ ਵੇਲੇ ਕਈ ਗੱਲ ਕਿਸੇ ਪਾਸੇ ਹਰ ਚੀਜ਼ ਦਾ ਪਤਾ ਨਹੀਂ ਹੁੰਦਾ ਉਹਨਾਂ ਨੇ ਲਿਖਿਆ ਸੀ ਅਸੀਂ ਜਾ ਕੇ ਆਪਣੀ ਲੀਗਲ ਪੋਜੀਸ਼ਨ ਦੱਸੀ ਉਹਨਾਂ ਨੇ ਕਿਹਾ ਕਿ ਹਾਂ ਠੀਕ ਹੈ ਮੈਂ ਵਿਧੀ ਵਿਧਾਨ ਵਿੱਚ ਲਿਖਿਆ ਹੋਇਆ ਤੇ ਵਿਧੀ ਵਿਧਾਨ ਦੇ ਮੁਤਾਬਕ ਤੁਸੀਂ ਕਰ ਲਓ ਅਸੀਂ ਕਰਦੇ ਹਨ ਸਰਦੋ ਸਵਾਲ ਹੈ ਇੱਕ ਤਾਂ ਪਿਛਲੇ ਦਿਨਾਂ ਵਿੱਚ ਜੱਜਦਾਰ ਸਾਹਿਬ ਜਦੋਂ ਭਜਾਈ ਗਈ ਸੀ ਉਸ ਤੋਂ ਬਾਅਦ ਜਿਲ੍ਹਾ ਸਾਹਿਬ ਨੇ ਵੀ ਨਾਰਾਜ਼ਗੀ ਜ਼ਾਹਰ ਕੀਤੀ ਜਦੋਂ ਸੁਲੇ ਮਜੀਠੀਆ ਸਾਹਿਬ ਜਿਲ੍ਹਾ ਸਾਹਿਬ ਦੀ ਨਾਰਾਜ਼ਗੀ ਦੂਰ ਹੋ ਗਈ ਔਰ ਦੂਸਰਾ ਨਵੇਂ ਪ੍ਰਧਾਨ ਤੋਂ ਤੱਕ ਲਗਾਏ ਜਾ ਸਕਦੇ ਨੇ ਕਿ ਸੁਖਵੀਰ ਬਾਦਲ ਪ੍ਰਧਾਨਗੀ ਦੇ ਰੇਸ ਵਿੱਚ ਆਉਣਗੇ ਨਵੇਂ ਪ੍ਰਧਾਨਗੀ ਦੇਖੋ ਪਹਿਲਾ ਪੁਆਇੰਟ ਤੇ ਹੈ ਕਿ ਕੋਈ ਵੀ ਸਾਡਾ ਭਰਾ ਹੈ ਜਿਹੜਾ ਮੈਂ ਨਾਰਾਜ਼ ਨਹੀਂ ਸਮਝਦਾ ਕਿ ਕਈ ਵਾਰੀ ਕੋਈ ਬੰਦਾ ਅਚਾਨਕ ਖਿਆਲ ਪਰਕਰ ਕਰ ਦਿੰਦਾ ਹੈ ਅਸੀਂ ਉਸ ਨੂੰ ਉਹਦੇ ਉੱਟ ਲੈ ਲੈਂਦੇ ਆ ਮੈਂ ਕਈ ਵਾਰੀ ਗੱਲ ਕਰਦਾ ਮੇਰੇ ਤੇ ਇਹਨਾਂ ਦੇ ਖਿਆਲ ਨਹੀਂ ਮਿਲਦੇ ਮੇਰੇ ਨਾਲ ਨਹੀਂ ਮਿਲਦੇ ਤਾਂ ਕੋਈ ਪਾਰਟੀ ਨਾਰਾਜ਼ਗੀ ਨਹੀਂ ਹੁੰਦੀ ਨਾ ਕੋਈ ਸਾਡੇ ਨਾਲ ਮਜੀਠਾ ਸਾਹਿਬ ਨਾਰਾਜ਼ ਹੈ ਕਿ ਬੈਠੇ ਐ ਸੰਜੀਤ ਸਾਹਿਬ ਦੂਸਰੇ ਭਰਾ ਵੇ ਸਾਰੇ ਸਾਡੇ ਭਰਾ ਐ ਮੈਂ ਤਾਂ ਈਵਨ ਰਿਕਾਰਡ ਕੱਢ ਲਓ ਮੈਂ ਤਾਂ ਜਿਹੜੇ ਭਰਾ ਸਾਡੇ ਨਾਲ ਗੁੱਸੇ ਹੋ ਕੇ ਕਹਿੰਦੇ ਨੇ ਵੀ ਅਸੀਂ ਠੀਕ ਕਰਨਾ ਮੈਂ ਤਾਂ ਉਹਨਾਂ ਨਾਲ ਵੀ ਨਾਰਾਜ਼ ਨਹੀਂ ਹੋਇਆ ਮੈਂ ਆ ਰਿਕਾਰਡ ਕਰ ਲਉ ਪਾਰਟੀ ਦਾ ਪਾਰਟੀ ਤੋਂ ਨਹੀਂ ਕੱਢੇ ਮੈਂ ਡਿਸਪਲੀਨ ਕਮੇਟੀ ਦਾ ਵੀ ਚੇਅਰਮੈਨ ਸੀ ਤੇ ਮੈਂ ਵਰਕਿੰਗ ਪ੍ਰਧਾਨ ਵੀ ਬਣ ਗਿਆ ਸੀ ਤੇ ਮੈਂ ਕਹਿੰਦਾ ਸੀ ਨਹੀਂ ਆਪਣੇ ਭਰਾ ਨੇ ਕੋਈ ਨਹੀਂ ਕਹਿ ਲਿਆ ਇਹਨਾਂ ਨੇ ਇਹਨਾਂ ਨੇ ਆਪਣੇ ਖਿਆਲ ਪ੍ਰਗਟ ਕੀਤੇ ਨੇ ਇਹਨਾਂ ਕਿਹੜੇ ਕਹਿ ਆ ਵੀ ਅਸੀਂ ਪਾਰਟੀ ਛੱਡ ਕੇ ਦੂਜੇ ਪਾਸੇ ਭੱਗ ਗਏ ਆ ਆਪਾਂ ਨਹੀਂ ਕਰਨਾ ਇਸ ਕਰਕੇ ਮੈਂ ਅੱਜ ਵੀ ਕਹਿੰਨਾ ਕਿ ਕੋਈ ਐਸੀ ਗੱਲਾਂ ਨਹੀਂ ਹਾਂਜੀ ਹਾਂਜੀ ਕਿ ਸਾਡਾ ਕੋਲ ਰਾਜ ਆ ਤੁਸੀਂ ਦੇਖੋ ਸੀ ਥੋੜੇ ਦਿਨ ਸਾਰੇ ਭਰਾ ਸੀ ਇਕੱਠੇ ਗੱਲ ਬਗੜੇ ਆ ਪਾਕ ਇਕੱਠੇ ਹੋਰਾਂਗੇ ਪੰਜਾਬ ਦੇ ਭਲੇ ਵਾਸਤੇ ਇਕੱਠੇ ਹੋ ਕੇ ਕੰਮ ਕਰਾਂਗੇ ਪ੍ਰਧਾਨਗੀ ਪ੍ਰਧਾਨਗੀ ਜਿਹੜੀ ਹੈ ਉਸ ਚ ਇਹ ਰਿੰਦਾ ਕਿ ਫਲਾਣਾ ਬਣੇਗਾ ਕੋਈ ਇੱਕ ਸਿਸਟਮ ਹੈ ਸਾਡਾ ਡੈਲੀਗੇਟ ਬਾ ਸੁਣੋ ਉਹਦਾ ਅੱਜ ਅਸੀਂ ਕੋਈ ਨਹੀਂ ਜਿੱਦਾਂ ਕਿਰਾ ਅਸੀਂ ਭਰਤੀ ਲੈ ਰਿਹਾ ਦੂਜੀ ਮੈਂ ਤੁਸੀਂ ਦੇਖਿਆ ਨਹੀਂ ਹੋਣਾ ਤੁਸੀਂ ਨੋਟਸ ਨਹੀਂ ਲਿਆ ਮੇਰੀ ਗੱਲ ਦਾ ਮੈਂ ਜਿੱਥੇ ਅਪੀਲ ਕੀਤੀ ਹੈ ਸਿੰਘ ਸਾਹਿਬ ਦੀ ਇਹ ਕਰਕੇ ਸਵਾਗਤ ਕਰਕੇ ਅਪੀਲ ਕੀਤੀ ਉਹ ਅਪੀਲ ਮੈਂ ਇਹ ਨਹੀਂ ਕੀਤੀ ਜਾਲੀ ਕੀਤੀ ਹੈ ਮੈਂ ਨਾਲ ਕਹਿੰਦਾ ਕਿ ਕਾਪੀਆਂ ਲੈ ਜਾਓ ਕਾਪੀ ਲੈ ਕੇ ਭਰਤੀ ਕਰੋ ਤੇ ਜੇ ਤੁਸੀਂ ਭਾਗੀ ਕਰੋਗੇ ਅਸੀਂ ਤੁਹਾਨੂੰ ਦਿਨ ਵੀ ਦੇ ਦੇਾਂਗੇ ਉਸ ਭਾਗੀ ਨੂੰ ਤੇ ਫਿਰ ਸਾਰੇ ਡੈਲੀਗੇਟ ਬਣਨਗੇ ਕੋਈ ਵੀ ਕੈਂਡੀਟ ਖੜਾ ਉਸੇ ਦਾ ਭਾਵੀ ਕੈਂਡੀਡੇਟ ਖੜੇ ਹੋ ਜਾਣ ਜਿਹਨੂੰ ਸੰਗਤ ਮੰਨ ਲੂਗੀ ਉਹ ਪ੍ਰਧਾਨ ਬਣ ਜੂ ਉਹਦਰ ਤੋਂ ਥੋੜਾ ਜਿਹਾ ਲਾਕਸ ਵਾਲਾ ਪੰਜਾਬ ਪੁਲ ਸਟੇਡੀਅਮ 'ਚ ਕਾਰਵਾਈ ਕਰਨ ਜਾ ਰਹੀਆਂ ਮਕਫਲ ਤੇ ਗੱਲਾਂ ਤੇ ਇਤਨਾਲਾ ਕਾਡਰ ਨੂੰ ਲੈ ਕੇ ਹੁਣ ਕਿਵੇਂ ਦੇਖੀਏ ਦੇਖੋ ਮੈਂ ਇਸ ਕਿਸੇ ਗੱਲ 'ਚ ਬਹੁਤਾ ਪੈਂਦਾ ਨਹੀਂ ਕਿਉਂਕਿ ਕਈ ਗੱਲਾਂ 'ਚ ਕੁਝ ਗੁਪਤਾਂ ਆਨਸਰ ਹੁੰਦੇ ਨੇ ਕੋਈ ਕੋਈ ਸਵਾਲ ਹੁੰਦੇ ਨੇ ਮੈਂ ਤੇ ਕਿਸੇ ਗੱਲ 'ਚ ਮੈਂ ਤੇ ਇੱਕ ਗੱਲ ਕਹਿਣਾ ਕਿ ਸਰਕਾਰ ਨੂੰ ਕਿਤੇ ਵੀ ਜੋ ਹਮਨ ਰਾਈਟਸ ਹੈ ਉਸ ਨੂੰ ਬਾਇਲਟ ਨਹੀਂ ਕਰਨਾ ਚਾਹੀਦਾ ਅਮਨ ਸ਼ਾਂਤੀ ਰੱਖਣ ਵਾਸਤੇ ਕੰਮ ਕਰਨਾ ਚਾਹੀਦਾ ਮੈਂ ਇਹ ਦੋ ਗੱਲਾਂ ਜਾਣਕ। ਥੈਂਕ ਯੂ ਥੈਂਕ ਯੂ ਠੀਕ ਹੈ। ਬਹੁਤ ਮਿਹਰਬਾਨੀ ਜੀ ਤਨਬਾਹ ਸਾਰਿਆਂ ਦਾ।